ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਕਾਫ਼ਿਲਾ ਟੀਵੀ ਕੈਨੇਡਾ ਟੋਰਾਂਟੋ ਤੋਂ। ਤੇ ਅੱਜ ਗੁਰੂ ਪਿਆਰ ਵਾਲਿਓ, ਜਿਵੇਂ ਸਾਡੇ ਕੋਲ ਅਸੀਂ ਹਰ ਤਰ੍ਹਾਂ ਦੇ ਮਸਲਿਆਂ ਨੂੰ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੁੰਨੇ ਆ, ਤਾਂ ਪਿਛਲੇ ਸਮਿਆਂ ਵਿੱਚ ਆਪ ਜੀ ਨੇ ਬਹੁਤ ਜਿਹੜਾ ਤਗੜਾ ਮਸਲਾ ਸੀ ਉਹ ਵੇਖਿਆ ਕਿ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ, ਜਿਨ੍ਹਾਂ ਦੇ ਉੱਤੇ NSA ਲੱਗੀ ਹੋਈ ਹੈ ਤੇ ਡਿਬਰੂਗੜ੍ਹ ਜੇਲ੍ਹ ਵਿੱਚ ਉਹ ਬੰਦ ਨੇ। ਪਿਛਲੇ ਸਮੇਂ ਵਿੱਚ ਉਹਨਾਂ ਨੇ ਖਡੂਰ ਸਾਹਿਬ ਤੋਂ ਇਲੈਕਸ਼ਨ ਲੜੀ ਤੇ ਲੋਕਾਂ ਨੇ ਬਹੁਤ ਭਾਰੀ ਬਹੁਮਤ ਦੇ ਨਾਲ ਉਹਨਾਂ ਨੂੰ ਜਿਤਾਇਆ, ਲੱਖਾਂ ਵੋਟਾਂ ਦੇ ਨਾਲ ਉਹਨਾਂ ਦੀ ਜਿਹੜੀ ਜਿੱਤ ਲੋਕਾਂ ਨੇ ਬਣਾਈ। ਅੱਜ ਸਾਡੇ ਨਾਲ ਉਹਨਾਂ ਦੇ ਮਾਤਾ ਜੀ, ਮਾਤਾ ਬਲਵਿੰਦਰ ਕੌਰ ਜੀ ਸਾਡੇ ਚੈਨਲ ਤੇ ਜੁੜੇ ਹੋਏ ਨੇ ਸਾਡੇ ਨਾਲ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਪੁੱਛਾਂਗੇ ਕਿ ਭਾਈ ਅਮ੍ਰਿਤਪਾਲ ਸਿੰਘ ਜੀ ਕਦੋਂ ਬਾਹਰ ਆ ਰਹੇ ਨੇ, ਆਉਣ ਵਾਲੇ ਸਮੇਂ ਵਿੱਚ ਉਹਨਾਂ ਦਾ ਆ ਕੇ ਜਿਹੜਾ, ਜੇ ਉਹ ਬਾਹਰ ਆਉਂਦੇ ਨੇ ਤੇ ਆਣ ਕੇ ਉਹਨਾਂ ਦਾ ਕੀ ਏਜੰਡਾ ਰਹੇਗਾ, ਕੀ ਉਹਨਾਂ ਦਾ ਮਕਸਦ ਰਹੇਗਾ, ਤੇ ਹੋਰ ਉਹਨਾਂ ਦੇ ਨਾਲ ਜਿਹੜੀਆਂ ਡਿਬਰੂਗੜ੍ਹ ਜੇਲ੍ਹ ਵਿੱਚ ਕੋਈ ਮੁਸੀਬਤਾਂ ਨੇ ਜਾਂ ਕੋਈ ਉਹਨਾਂ ਤੇ ਅਸੀਂ ਚਰਚਾ ਕਰਨ ਦੇ ਲਈ ਅੱਜ ਤੁਹਾਡੇ ਨਾਲ ਆਪਣੇ ਚੈਨਲ ਕਾਫ਼ਿਲਾ ਟੀਵੀ ਤੇ ਅਸੀਂ ਜੁੜੇ ਹੋਏ ਹਾਂ। ਸੋ ਆਓ ਜੁੜਦੇ ਹਾਂ ਜੀ ਮਾਤਾ ਬਲਵਿੰਦਰ ਕੌਰ ਜੀ, ਮਾਤਾ ਜੀ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ, ਉਹਨਾਂ ਦੇ ਨਾਲ ਅਸੀਂ ਗੱਲ ਕਰਦੇ ਹਾਂ ਜੀ। ਮਾਤਾ ਜੀ, ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਤੇ ਅਸੀਂ ਤੁਹਾਡੇ ਨਾਲ ਇਹ ਗੱਲ ਜਿਹੜੀ ਕਰਨਾ ਚਾਹੁੰਦੇ ਹਾਂ ਕਿ ਲੱਖਾਂ ਲੋਕਾਂ ਨੇ ਜਿਨ੍ਹਾਂ ਨੇ ਖਡੂਰ ਸਾਹਿਬ ਤੋਂ ਭਾਈ ਸਾਹਿਬ ਨੂੰ ਇਲੈਕਸ਼ਨ ਦੇ ਵਿੱਚ ਇੰਨੀਆਂ ਵੋਟਾਂ ਦੇ ਕੇ ਜਿਤਾਇਆ, ਤੇ ਭਾਈ ਸਾਹਿਬ ਅਜੇ ਤੱਕ ਬਾਹਰ ਕਿਉਂ ਨਹੀਂ ਆ ਰਹੇ, ਜਾਂ ਕਿਸ ਮਸਲੇ ਤੇ ਅਜੇ ਸਰਕਾਰ ਜਿਹੜੀ ਹੈ ਉਹ ਵਿਚਾਰ ਕਰ ਰਹੀ ਹੈ ਕਿ ਖਡੂਰ ਸਾਹਿਬ ਦੀ ਜਿਹੜੀ ਜਿੱਤੀ ਹੋਈ ਆਵਾਜ਼ ਹੈ ਲੋਕਾਂ ਦੀ, ਉਹ ਸੰਸਦ ਵਿੱਚ ਪਹੁੰਚਣੀ ਚਾਹੀਦੀ ਸੀ ਤੇ ਅਜੇ ਪਹੁੰਚੀ ਨਹੀਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦੇਖੋ ਜੀ, ਖਡੂਰ ਸਾਹਿਬ ਦੇ ਲੋਕਾਂ ਨੇ ਬਹੁਤ ਹੀ ਵੱਡੀ ਬਹੁਮਤ ਨਾਲ ਭਾਈ ਸਾਹਿਬ ਨੂੰ ਜਿਤਾਇਆ। ਬਹੁਤ ਹੀ ਸੰਗਤਾਂ 'ਚ ਉਤਸ਼ਾਹ ਤੇ ਪਿਆਰ ਸੀ। ਬਹੁਤ ਹੀ ਲੋਕਾਂ ਨੇ ਆਪਣੀਆਂ ਵੋਟਾਂ ਪਾ ਕੇ, ਆਪਣੇ ਕੁਝ ਮਸਲੇ ਸਮਝ ਕੇ ਉਹਨੂੰ ਭਾਈ ਸਾਹਿਬ ਨੂੰ ਜਿਤਾਇਆ। ਹੁਣ ਸਰਕਾਰਾਂ ਦਾ ਵੇਖੋ ਪਤਾ ਨਹੀਂ ਕੀ ਇਵੇਂ ਜਿਹਾ ਕਿ ਸਰਕਾਰਾਂ ਉਹਨਾਂ ਨੂੰ ਛੱਡ ਨਹੀਂ ਰਹੀਆਂ, ਕਿਉਂਕਿ ਸਰਕਾਰਾਂ ਨੂੰ ਉਹਨਾਂ ਨੂੰ ਬਹੁਤ ਛੇਤੀ ਰਿਹਾਈ ਕਰਨਾ ਚਾਹੀਦਾ, ਜੋ ਕਿ ਖਡੂਰ ਸਾਹਿਬ ਦੀ ਸੰਗਤ ਨੇ ਉਹਨਾਂ ਨੂੰ ਇੰਨੀ ਬਹੁਮਤ ਨਾਲ ਜਿਤਾਇਆ। ਉਹ ਆਣ ਕੇ ਆਪਣੀਆਂ ਸੰਗਤਾਂ ਦੀ ਆਵਾਜ਼ ਸੁਣਨ, ਉਹਨਾਂ ਦੇ ਦੁੱਖ, ਉਹਨਾਂ ਦੇ ਜੋ ਵੀ ਮਸਲੇ ਆ ਉਹ ਸੁਣਨ ਤੇ ਆਪਣੇ ਜੋ ਵੀ ਉਹਨਾਂ ਦੇ ਕੰਮ ਆ ਉਹ ਆਪਣੇ ਕਾਰਜ ਜਿਹੜੇ ਉਹ ਆਣ ਕੇ ਆਰੰਭਣ। ਇਹੀ ਸਾਡੀ ਸਰਕਾਰਾਂ ਨੂੰ ਅਪੀਲ ਆ ਵੀ ਇਹਨਾਂ ਨੂੰ ਬਹੁਤ ਜਲਦੀ ਰਿਹਾ ਕਰਨਾ ਚਾਹੀਦਾ, ਕਿਉਂਕਿ ਜੇ ਲੋਕਾਂ ਨੂੰ, ਉਹਨਾਂ ਨੂੰ ਲੋਕਾਂ 'ਚ ਇੰਨੀ ਉਡੀਕ ਆ, ਲੋਕਾਂ ਨੇ ਇੰਨੇ ਬਹੁਮਤ ਨਾਲ ਉਹਨਾਂ ਨੂੰ ਜਿਤਾਇਆ, ਤੇ ਫਿਰ ਸਰਕਾਰਾਂ ਨੂੰ ਜਿਹੜਾ ਕਿ ਬਹੁਤ ਜਲਦੀ ਛੱਡਣਾ ਚਾਹੀਦਾ।
ਤੇ ਮਾਤਾ ਜੀ, ਮੈਂ ਇੱਕ ਗੱਲ ਜਾਣਨਾ ਚਾਹਾਂਗਾ ਕਿ ਭਾਈ ਅਮ੍ਰਿਤਪਾਲ ਸਿੰਘ ਜੀ ਪਹਿਲਾਂ ਦੁਬਈ ਵਿੱਚ ਕੰਮ ਕਰਦੇ ਸਨ, ਤਾਂ ਦੁਬਈ ਤੋਂ ਜਿਹੜਾ ਇੰਡੀਆ ਜਦੋਂ ਆਏ ਤੇ ਉਹ ਕੀ ਸੋਚ ਕੇ ਆਏ ਤੇ ਉਹਨਾਂ ਦਾ ਮਨ ਕਿਵੇਂ ਬਣਿਆ ਕਿ ਮੈਂ ਹੁਣ ਦੁਬਈ ਤੋਂ ਇੰਡੀਆ ਜਾ ਕੇ ਜਿਹੜਾ ਆ ਉਹ ਮੈਂ ਪ੍ਰਚਾਰ ਕਰਨਾ ਆ ਜਾਂ ਮੈਂ ਖਾਲਸਾ ਵਹੀਰ ਚਲਾਉਣੀ ਆ, ਖੁਦ ਅੰਮ੍ਰਿਤ ਛਕਣਾ ਤੇ ਹੋਰਾਂ ਨੂੰ ਛਕਾਉਣਾ। ਇਹ ਦੁਬਈ ਤੋਂ ਆਉਣ ਤੋਂ ਪਹਿਲਾਂ ਹੀ ਉਹਨਾਂ ਦੇ ਮਨ ਵਿੱਚ ਕੀ ਸੋਚ ਕੇ ਆਏ ਉਹ ਇੰਡੀਆ?
ਵੇਖੋ ਜੀ, ਉਹ ਪੰਜਾਬ 'ਚ ਜਿੱਦਾਂ ਆਏ, ਪੰਜਾਬ ਦਾ ਦਰਦ ਲੈ ਕੇ, ਪੰਥ ਦਾ ਦਰਦ ਲੈ ਕੇ ਉਹ ਪੰਜਾਬ 'ਚ ਆਏ। ਉਹਨਾਂ ਜਦੋਂ ਆਣ ਕੇ ਪੰਜਾਬ ਦੀ ਨੌਜਵਾਨੀ ਵੱਲ ਵੇਖਿਆ ਕਿ ਜਿਹੜੀ ਸਾਡੀ ਨੌਜਵਾਨੀ ਨਸ਼ਿਆਂ ਨਾਲ ਗਰਕ ਹੁੰਦੀ ਜਾ ਰਹੀ ਆ, ਉਹਨਾਂ ਨੂੰ ਬਹੁਤ ਪੰਥ ਦਾ ਉਹਨਾਂ ਦੇ ਮਨ 'ਚ ਦਰਦ ਆਇਆ।
ਜੀ ਜੀ
ਉਹਨਾਂ ਨੇ ਏਅਰਪੋਰਟ ਤੇ ਹੀ ਇਹ ਸੋਚਿਆ ਕਿ ਜੇ ਵਾਹਿਗੁਰੂ ਮਿਹਰ ਕਰੇ ਤੇ ਉਹਨਾਂ ਨੂੰ ਉੱਥੇ ਵੀ ਇਹ ਸਵਾਲ ਪੁੱਛਿਆ ਗਿਆ, ਤੁਸੀਂ ਪੰਜਾਬ ਕੀ ਕਰਨ ਨੂੰ ਆਏ ਸੀ?
ਜੀ
ਤੇ ਉਹਨਾਂ ਇਹ ਹੀ ਕਿਹਾ ਕਿ ਜੇ ਵਾਹਿਗੁਰੂ ਮਿਹਰ ਕਰੇ ਤਾਂ ਮੈਂ ਆਪ ਅੰਮ੍ਰਿਤ ਛਕੂੰਗਾ ਤੇ ਨੌਜਵਾਨੀ ਨੂੰ ਦੇ ਗਾੜੀ ਮਿੰਨਤ ਤਰਲਾ ਕਰਾਂਗੇ ਕਿ ਜੀ ਉਹ ਵੀ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗਣ। ਉਹ ਐਸੀ ਗੁਰੂ ਦੀ ਕਿਰਪਾ ਹੋਈ, ਉਹਨਾਂ ਨੇ ਆਣ ਕੇ ਮਤਲਬ ਕਿ ਜਦੋਂ ਅਨਾਉਂਸ ਕੀਤਾ ਕਿ ਇੰਨੀ ਤੇ 25 ਤਰੀਕ ਨੂੰ ਅਸੀਂ ਅਨੰਦਪੁਰ ਸਾਹਿਬ ਅੰਮ੍ਰਿਤ ਛਕ ਰਹੇ ਹਾਂ, ਤੇ ਸੰਗਤਾਂ ਇੰਨੀਆਂ ਵਹੀਰਾਂ ਕੱਟ ਕੇ ਪਹੁੰਚੀਆਂ ਵੀ ਹਜ਼ਾਰਾਂ ਨੌਜਵਾਨਾਂ ਨੇ ਨਸ਼ਾ ਛੱਡ ਕੇ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗੇ ਤੇ ਬਹੁਤ ਹੀ ਸੰਗਤਾਂ 'ਚ ਉਤਸ਼ਾਹ ਤੇ ਪਿਆਰ ਸੀ।
ਜੀ
ਇਹ ਹੀ ਸਰਕਾਰਾਂ ਨੂੰ ਚੰਗਾ ਨਹੀਂ ਲੱਗਾ ਕਿ ਜਿਹੜੀ ਸਾਡੀ ਪੰਜਾਬ ਦੀ ਨੌਜਵਾਨੀ ਆ ਉਹ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗਣ ਡਈ ਆ, ਉਹਨਾਂ ਨੂੰ ਆਪਣੇ ਹੱਕਾਂ ਪ੍ਰਤੀ ਉਹ ਜਾਗਰੂਕ ਹੋ ਰਹੀ ਹੈ। ਇਸੇ ਕਰਕੇ ਸਰਕਾਰਾਂ ਨੂੰ ਜੋ ਜਿੰਨੀ ਉਹਦੇ ਮਗਰ ਨੌਜਵਾਨੀ, ਜਿੰਨੀ ਸੰਗਤ ਉਹਦੇ ਮਗਰ ਲੱਗੀ ਸੀ, ਇਹ ਸਰਕਾਰਾਂ ਕੋਲ ਬਰਦਾਸ਼ਤ ਨਹੀਂ ਹੋਇਆ ਤੇ ਉਹਨਾਂ ਨੇ NSA ਲਾ ਕੇ ਤੇ ਡਿਬਰੂਗੜ੍ਹ ਭੇਜ ਦਿੱਤਾ। ਵੇਖੋ, NSA ਦਾ ਕੋਈ ਮਕਸਦ ਨਹੀਂ ਸੀ। ਇੱਕ ਥਾਣੇ 'ਚ ਗੁਰੂ ਗ੍ਰੰਥ ਸਾਹਿਬ ਲੈ ਕੇ ਗਏ, ਉਹ ਕੋਈ ਗਲਤ ਨਹੀਂ ਸੀ।
ਜੀ
ਆਪਣੇ ਸਿੰਘ ਜਦੋਂ ਵੀ ਜੰਗਾਂ ਯੁੱਧਾਂ 'ਚ ਜਾਂਦੇ ਸੀ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਨਾਲ ਲੈ ਕੇ ਜਾਂਦੇ ਸੀ। ਇਹਨਾਂ ਨੇ ਇਹੋ ਹੀ ਏਜੰਡਾ ਬਣਾ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਆ।
ਜੀ।
ਇਸ ਵਿਸ਼ੇ ਤੇ ਇਹਨਾਂ ਨੇ NSA ਲਾ ਕੇ ਤੇ ਉਹਨਾਂ ਨੂੰ ਡਿਬਰੂਗੜ੍ਹ ਭੇਜ ਦਿੱਤਾ। ਕਾਰਨ ਇਹਦਾ ਇਹ ਸੀ ਕਿ ਜਿਹੜੀ ਸਾਡੀ ਪੰਜਾਬ ਦੀ ਨੌਜਵਾਨੀ ਸੀ ਉਹ ਨਸ਼ੇ ਛੱਡ ਕੇ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗ ਰਹੀ। ਇਹ ਇਹਨਾਂ ਨੂੰ ਕੋ ਜਿਹੜਾ ਬਰਦਾਸ਼ਤ ਨਹੀਂ ਹੋਇਆ ਤੇ ਉਹਨਾਂ ਨੇ ਇਹ ਜਿਹੜਾ ਉਹਨਾਂ ਦਾ NSA ਲਾ ਕੇ ਤੇ ਡਿਬਰੂਗੜ੍ਹ ਜੇਲ੍ਹ 'ਚ ਭੇਜ ਦਿੱਤਾ।
ਮਾਤਾ ਜੀ, ਤੁਸੀਂ NSA ਦੀ ਗੱਲ ਕੀਤੀ ਹੈ। ਮੈਂ ਹੁਣੇ ਜੀ ਤੁਸੀਂ ਵੀ Social Media ਤੇ ਕਈ ਵੀਡੀਓ ਦੇਖੀਆਂ ਹੋਣਗੀਆਂ, ਪਹਿਲਾਂ ਹਰਿਆਣੇ ਦੇ ਵਿੱਚ ਪੁਲਿਸ ਦੀਆਂ ਗੱਡੀਆਂ ਨੂੰ ਵੀ ਅੱਗ ਲਾ ਦਿੱਤੀ ਗਈ, ਤਾਂ ਹੁਣ ਜਿਹੜੇ ਕਾਵੜੀਆਂ ਦਾ ਜਿਹੜਾ ਰੋਸ ਮੁਜ਼ਾਹਰਾ ਚੱਲ ਰਿਹਾ ਹੈ, ਉਹ ਰਸਤੇ ਵਿੱਚ ਗੱਡੀਆਂ ਵੀ ਭੰਨ ਰਹੇ ਨੇ। ਮੈਂ ਉਹਨਾਂ ਦੀ ਇੱਕ Social Media ਤੇ ਵੀਡੀਓ ਵੇਖੀ ਆ ਕਿ ਉਹਨਾਂ ਥਾਣੇ ਨੂੰ ਵੀ ਅੱਗ ਲਗਾ ਦਿੱਤੀ ਆ। ਤੇ ਕੀ ਅਜਨਾਲੇ ਵਿੱਚ ਵੀ ਕੋਈ ਐਦਾਂ ਦੀ ਘਟਨਾ ਹੋਈ ਸੀ? ਅਮ੍ਰਿਤਪਾਲ ਸਿੰਘ ਨੇ ਕੋਈ ਥਾਣੇ ਤੇ ਕੋਈ ਹਮਲਾ ਕੀਤਾ ਸੀ ਜਾਂ ਕੁਛ ਕਿਤੇ ਕੋਈ ਡਾਂਗ ਸੋਟਾ ਚੱਲਿਆ ਸੀ ਜਾਂ ਕੋਈ ਕਿਰਪਾਨ ਵਗੈਰਾ ਚੱਲੀ ਸੀ ਕਿ ਜਿਹਦੇ ਕਰਕੇ ਇਹ, ਕਿਉਂਕਿ ਕਾਵੜੀਆਂ ਨੇ ਥਾਣੇ ਨੂੰ ਅੱਗ ਵੀ ਲਾ ਦਿੱਤੀ ਆ, ਹਰਿਆਣੇ ਵਿੱਚ ਪੁਲਿਸ ਦੀਆਂ ਗੱਡੀਆਂ ਵੀ ਸਾੜ ਦਿੱਤੀਆਂ ਗਈਆਂ, ਉਹਨਾਂ ਤੇ NSA ਨਹੀਂ ਲੱਗੀ, ਤਾਂ ਇਹਨਾਂ ਨੇ ਅਮ੍ਰਿਤਪਾਲ ਸਿੰਘ ਜੀ ਨੇ ਕੋਈ ਵੱਡਾ ਇਹਨਾਂ ਨਾਲੋਂ ਕੰਮ ਕੀਤਾ ਸੀ ਕਿ ਇਹਨਾਂ ਤੇ NSA ਲਾਈ ਹੈ?
ਵੇਖੋ ਜੀ, ਇਹ ਸਿੱਖਾਂ ਵਾਸਤੇ ਕਾਨੂੰਨ ਹੀ NSA ਜਿਹੜਾ ਕਾਨੂੰਨ ਹੈ ਉਹ ਸਿੱਖਾਂ ਵਾਸਤੇ ਹੀ ਬਣਿਆ। ਨੂੰਹ ਵਿੱਚ ਵੇਖੋ ਕਿੰਨਾ ਕੁਛ, ਥਾਣੇ ਸਾੜੇ, ਜੀਂਦੇ ਬੰਦੇ ਸਾੜੇ, ਬੱਸਾਂ ਸਾੜੀਆਂ, ਉੱਥੇ ਨਹੀਂ ਉਹਨਾਂ ਤੇ NSA ਲੱਗੀ। ਇੱਕ ਮਹੀਨੇ ਬਾਅਦ ਉਹਨਾਂ ਦੀ ਜ਼ਮਾਨਤ ਹੋ ਗਈ। ਇੱਥੇ ਇਹੋ ਜਿਹਾ ਕੁਛ ਵੀ ਅਜਨਾਲੇ ਵਿੱਚ ਨਹੀਂ ਹੋਇਆ। ਉਹਨਾਂ ਨੇ ਗੁਰੂ ਮਹਾਰਾਜ ਦਾ ਪ੍ਰਕਾਸ਼ ਕੀਤਾ, ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ, ਬਹਿ ਕੇ ਇਹਨਾਂ ਨਾਲ ਗੱਲਬਾਤ ਕੀਤੀ। ਉਦੋਂ ਕੋਈ ਉਹਨਾਂ ਨੇ ਪੁਲਿਸ ਨੇ ਮੰਨਿਆ ਵੀ ਸਾਡਾ ਕਸੂਰ ਸੀ, ਅਸੀਂ ਤੁਹਾਡਾ ਨਜਾਇਜ਼ ਬੰਦਾ ਫੜਿਆ। ਬਾਅਦ 'ਚ ਇਹਨਾਂ ਨੇ ਪਤਾ ਨਹੀਂ ਕੀ ਸੋਚ ਸਮਝ ਕੇ ਤੇ ਕੀ ਇਹਨਾਂ ਨੇ ਚਾਲ ਚੱਲੀ ਤੇ ਬਾਅਦ 'ਚ ਉਹਨਾਂ ਨੇ NSA ਲਾ ਦਿੱਤੀ, ਕਿਉਂਕਿ ਇਹ ਜਿਹੜਾ ਕਾਨੂੰਨ ਹੈ ਇਹ ਸਿੱਖਾਂ ਵਾਸਤੇ ਬਣਿਆ ਵਾ। ਮੈਨੂੰ ਲੱਗਦਾ ਕਿ ਸਿੱਖਾਂ ਨਾਲ ਹਰ ਜਗ੍ਹਾ ਤੇ ਸਿੱਖਾਂ ਨਾਲ ਜਿਹੜਾ ਉਹ ਧੱਕਾ ਹੋ ਰਿਹਾ ਵਾ।
ਸੋ ਤੁਹਾਡੇ ਕਹਿਣ ਮੁਤਾਬਕ ਹੈ ਵੀ ਇਹ
ਜੋ ਵੀ ਕੋਈ ਸੱਚ ਦੀ ਆਵਾਜ਼ ਕੱਢੂਗਾ ਉਹਦੇ ਤੇ ਹੀ ਇਹ ਧੱਕਾ ਹੋ ਰਿਹਾ। ਜਿਹੜਾ ਵੀ ਸੱਚ ਪੰਜਾਬ 'ਚ ਬੋਲੂਗਾ, ਚਾਹੇ ਕੋਈ ਪੰਥ ਦਾ ਦਰਦ ਲੈ ਕੇ ਪੰਜਾਬ 'ਚ ਆਊਗਾ, ਉਹਦੇ ਵਾਸਤੇ ਹੀ ਜੇਲ੍ਹਾਂ ਵਾ।
ਜੀ। ਸੋ ਤੁਹਾਡਾ ਕਹਿਣ ਦਾ ਭਾਵ ਹੈ ਕਿ ਸਰਕਾਰ ਜਿਹੜੀ ਹੈ ਉਹਨਾਂ ਦੇ ਅੰਦਰ ਦਾਇਰੇ ਅੰਦਰ ਜਿਹੜੇ ਇਹ ਕਾਨੂੰਨ ਨੇ ਉਹ ਸਿੱਖਾਂ ਲਈ ਨੇ, ਤੇ ਤੁਹਾਡੇ ਕਹਿਣ ਮੁਤਾਬਕ ਜਿਹੜੇ ਵੱਡਿਆਂ ਲਈ ਰਾਜ ਰਜਵਾੜਿਆਂ ਲਈ ਕਾਨੂੰਨ ਹੋਰ ਨੇ।
ਹਾਂਜੀ, ਇਹ ਵੇਖੋ ਕਿ ਕਾਨੂੰਨ ਇਹ ਫਿਰ ਸਿੱਖਾਂ ਵਾਸਤੇ ਬਣਿਆ, ਹੋਰ ਕਿਸੇ ਵਾਸਤੇ ਵੀ ਇਹ ਕਾਨੂੰਨ ਨਹੀਂ ਬਣਿਆ ਨਾ।
ਹਾਂਜੀ, ਮੈਂ ਦੇਖ ਰਿਹਾ ਸੀ ਕਿ ਕਿਵੇਂ
ਕੋਈ NSA ਵਾਸਤੇ ਕੋਈ ਕਿੱਡਾ ਵੱਡਾ ਕੰਮ ਹੋਏ ਤੇ ਫਿਰ NSA ਲੱਗੇ, ਜੇ ਕੋਈ ਕਰ ਕੀਤਾ ਹੋਏ ਤੇ ਫਿਰ ਤੇ ਸੋਚੇ, ਜਿਹੜਾ ਨਜਾਇਜ਼ ਏਦਾਂ NSA ਲਾ ਦੀ ਆ, ਉਹ ਤੇ ਸਭ ਨੂੰ ਹੁਣ ਸਾਰੀ ਸੰਗਤ ਨੂੰ ਪਤਾ, ਸਾਰੀ ਦੁਨੀਆ ਨੂੰ ਪਤਾ ਕਿ ਇਹਨਾਂ ਨੇ ਨਜਾਇਜ਼ ਧੱਕਾ ਕੀਤਾ। ਸਿਰਫ ਇਹਦਾ ਕਾਰਨ ਇਹ ਸੀ ਕਿ ਸਾਰੀ ਨੌਜਵਾਨੀ ਜਿਹੜੀ ਸੀ ਸਾਡੀ ਅੰਮ੍ਰਿਤ ਛਕ ਕੇ ਜਾਗਰੂਕ ਹੋ ਰਹੀ, ਇਹ ਹੀ ਇੱਕ ਇਹਦਾ ਕਾਰਨ ਸੀ। ਨਸ਼ੇ ਛਡਾਉਣਾ, ਅੰਮ੍ਰਿਤ ਛਕਾਉਣਾ ਕੋਈ ਗਲਤ ਗੱਲ ਥੋੜ੍ਹੀ, ਇਹਦੇ ਤੇ NSA ਲੱਗ ਸਕਦੀ ਹੈ।
ਮੈਂ ਇਹ ਗੱਲ ਤੋਂ ਹੈਰਾਨ ਦੇ ਤੁਹਾਡੇ ਨਾਲ ਤਾਂ ਹੀ ਅਸੀਂ ਗੱਲ ਕਰ ਰਹੇ ਹਾਂ ਤਾਂ ਕਿ ਪਤਾ ਲੱਗ ਸਕੇ ਕਿ ਅਸਲ ਵਿੱਚ ਅੰਮ੍ਰਿਤ ਛਕਾਉਣ ਦੇ ਨਾਲ ਜਾਂ ਨਸ਼ੇ ਛਡਾਉਣ ਦੇ ਨਾਲ ਸਰਕਾਰਾਂ ਨੂੰ ਕੀ ਖਤਰਾ ਪੈ ਗਿਆ ਕਿ ਉਹਨਾਂ ਨੂੰ ਇਹ ਸਾਰਾ ਕੁਝ ਰੋਕਣਾ ਪਿਆ, ਕਿਉਂਕਿ ਖਾਲਸਾ ਵਹੀਰ ਜਿਹੜੀ ਸੀ ਦਿਨੋਂ ਦਿਨੋਂ ਚੜ੍ਹਦੀ ਕਲਾ ਵਿੱਚ ਜਾ ਰਹੀ ਸੀ। ਬਹੁਤ ਨੌਜਵਾਨ ਜਿਹੜੇ ਸੀ, ਅਸੀਂ ਵੀਡੀਓ ਵੇਖ ਕੇ ਗੱਲ ਕਰਦੇ ਹਾਂ ਕਿ ਉਹ ਕਹਿ ਰਹੇ ਸੀ ਕਿ ਅੰਮ੍ਰਿਤਪਾਲ ਵੀਰ ਅਸੀਂ ਤੇਰੇ ਕਰਕੇ ਨਸ਼ਾ ਛੱਡ ਰਹੇ ਹਾਂ। ਤਾਂ ਜੇ ਕੋਈ ਬੰਦਾ ਪੰਜਾਬ 'ਚ ਨਸ਼ਾ ਛਡਾਉਂਦਾ ਤਾਂ ਸਰਕਾਰਾਂ ਤਾਂ ਕਹਿੰਦੀਆਂ ਨੇ ਕਿ ਤੁਸੀਂ ਨਸ਼ੇ ਛਡਾਓ, ਅਸੀਂ ਤੁਹਾਡਾ ਸਾਥ ਦੇਵਾਂਗੇ। ਅਸੀਂ ਸਰਕਾਰਾਂ ਕਹਿੰਦੀਆਂ ਨੇ ਕਿ ਅਸੀਂ ਨਸ਼ੇ ਪਿੰਡੋਂ ਪਿੰਡ ਖਤਮ ਕਰਨੇ ਨੇ, ਤੇ ਭਾਈ ਸਾਹਿਬ ਤੇ ਕਹਿੰਦੇ ਕਿ ਉਹਨਾਂ ਨੇ ਨਸ਼ਾ ਛਡਾਊ ਜਿਹੜਾ ਚੰਗੇ ਚੰਗੇ ਨੌਜਵਾਨ ਸੀ ਉਹਨਾਂ ਦਾ ਨਸ਼ਾ ਛਡਾ ਦਿੱਤਾ, ਅੰਮ੍ਰਿਤ ਛਕਾ ਦਿੱਤਾ। ਤਾਂ ਫਿਰ ਸਰਕਾਰਾਂ ਨੂੰ ਕੀ ਲੱਗਾ ਕਿ ਅੰਮ੍ਰਿਤ ਛਕਾਉਣਾ ਜਾਂ ਨਸ਼ੇ ਛਡਾਉਣਾ ਗਲਤ ਕੰਮ ਹੈ ਜੀ? ਇਹ ਸਾਰਾ ਤਾਂ ਲੱਗਾ ਸਰਕਾਰਾਂ ਨੂੰ?
ਸਰਕਾਰਾਂ ਦਾ ਇਹ ਧੰਦਾ ਸੀ, ਸਰਕਾਰਾਂ ਦੀਆਂ ਦੁਕਾਨਾਂ ਬੰਦ ਹੋ ਗਈਆਂ ਹੁੰਦੀਆਂ ਸੀ। ਸਰਕਾਰਾਂ ਖੁਦ ਤੇ ਨਸ਼ਾ ਵਿਕਾ ਰਹੀਆਂ, ਕਿਉਂ ਛਡਾ ਰਹੀਆਂ? ਨਸ਼ਾ ਛਡਾਉਂਦੇ ਹੀ ਨਹੀਂ ਸਰਕਾਰਾਂ। ਜੇ ਨਸ਼ਾ ਬੰਦ ਕਰਨ ਤੇ ਨਸ਼ਾ ਛੁੱਟੇ। ਸਰਕਾਰਾਂ ਦਾ ਤੇ ਆਪਣਾ ਧੰਦਾ ਵਾ, ਇਹਨਾਂ ਦੀਆਂ ਦੁਕਾਨਾਂ ਬੰਦ ਹੁੰਦੀਆਂ ਸੀ, ਇਹਨਾਂ ਦਾ ਪੈਸੇ ਆਉਣੇ ਇਹਨਾਂ ਨੂੰ ਬੰਦ ਹੁੰਦੇ ਸੀ। ਹੁਣ 1.5 ਸਾਲ 15 ਮਹੀਨੇ 16 ਭਾਈ ਸਾਹਿਬ ਨੂੰ ਅੰਦਰ ਹੋ ਗਏ। ਕਿੰਨੇ ਮੁੰਡੇ ਹੁਣ ਉਦੋਂ ਦੇ ਨੌਜਵਾਨ ਪੁੱਤ ਮਰਨ ਦੇ, ਹੁਣ ਇਹ ਕਿਉਂ ਨਹੀਂ ਕੰਟਰੋਲ ਕਰਨ ਡੀਆਂ ਸਰਕਾਰਾਂ, ਕਿਉਂ ਨਹੀਂ ਨਸ਼ਾ ਛਡਾਉਣ ਡੀਆਂ?
ਜੀ ਜੀ
ਦੋ ਮੁੰਡੇ ਸਾਡੇ ਪਿੰਡ ਮਰ ਗਏ ਆ 8-10 ਦਿਨਾਂ 'ਚ, ਦੋ ਸਾਡੇ ਪਿੰਡ ਲੱਗ ਗਏ, ਵਡਾਲਾ ਪਿੰਡ ਉੱਥੇ ਮਰ ਗਏ। ਕਿੰਨੇ ਹਜ਼ਾਰਾਂ ਨੌਜਵਾਨ ਉਦੋਂ ਦੇ ਜਿਹੜੇ ਮਾਵਾਂ ਤੇ ਪੁੱਤ ਮਰਨ ਦੇ, ਹੁਣ ਕਿਉਂ ਨਹੀਂ ਸਰਕਾਰਾਂ ਕੰਟਰੋਲ ਕਰਦੀਆਂ? ਹੁਣ ਤੇ ਭਾਈ ਸਾਹਿਬ ਅੰਦਰ ਆ, ਨਸ਼ਾ ਕਿਉਂ ਨਹੀਂ ਬੰਦ ਕੀਤਾ ਇਹਨਾਂ ਨੇ? 16 ਮਹੀਨੇ ਹੋ ਗਏ। ਨਸ਼ਾ ਤੇ ਪਰਚੂਨ ਵਾਂਗੂ ਗਲੀਆਂ ਦੁਕਾਨਾਂ ਤੋਂ ਮਿਲ ਰਿਹਾ, ਤੁਸੀਂ ਜਿੱਥੋਂ ਮਰਜ਼ੀ ਖਰੀਦ ਸਕਦੇ ਜੇ।
ਜੀ ਹਾਂਜੀ,
ਉਹਨਾਂ ਨੇ ਖੁੱਲੀ ਛੁੱਟੀ ਦਿੱਤੀ ਨਸ਼ਾ ਵੇਚਣ ਵਾਲਿਆਂ ਨੂੰ।
ਪਿੰਡੋਂ ਪਿੰਡ ਅਸੀਂ ਵੇਖ ਵੀ ਰਹੇ ਹਾਂ ਕਿ ਕੁਝ ਪਿੰਡਾਂ ਦੀਆਂ ਪੰਚਾਇਤਾਂ ਨੇ, ਕੁਝ ਨਿਹੰਗ ਸਿੰਘਾਂ ਨੇ ਵੀ ਇਹ ਪਿੰਡਾਂ ਵਿੱਚ ਖਲੋ ਕੇ ਜਿਹੜੀਆਂ Social Media ਤੇ ਵੀਡੀਓ ਪਾਈਆਂ ਨੇ ਕਿ ਜੇ ਸਾਡੇ ਪਿੰਡ ਵਿੱਚ ਕੋਈ ਨਸ਼ਾ ਵੇਚਦਾ ਫੜਿਆ ਗਿਆ ਤਾਂ ਅਸੀਂ ਆਪ ਖੁਦ ਉਹਦੇ ਤੇ ਕਾਰਵਾਈ ਕਰਾਂਗੇ। ਤੁਹਾਨੂੰ ਕੀ ਲੱਗਦਾ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਆ ਉਹਨੂੰ ਪਤਾ ਨਹੀਂ ਲੱਗਦਾ ਕਿ ਨਸ਼ਾ ਕਿੱਥੇ ਵਿਕਦਾ ਆ, ਕਿ ਜਾਂ ਜਾਣਬੁੱਝ ਕੇ ਨਸ਼ੇ ਤੇ ਜਿਹੜੇ ਵੇਚਣ ਵਾਲੇ ਨੇ ਉਹਨਾਂ ਤੇ ਕਾਰਵਾਈ ਨਹੀਂ ਕਰਨਾ ਚਾਹੁੰਦੀ?
ਵੇਖੋ ਜੀ, ਪ੍ਰਸ਼ਾਸਨ ਨਸ਼ਾ ਆਪ ਵਿਕਾ ਰਿਹਾ ਵਾ। ਇਹ ਜੇ ਕੋਈ ਹਟਾਉਣ ਦੀ ਵੀ ਕੋਸ਼ਿਸ਼ ਕਰਦਾ, ਜੇ ਕੋਈ ਜ਼ਬਰਦਸਤੀ ਪਿੰਡ ਵਾਲਾ, ਪੰਚਾਇਤ, ਚਾਹੇ ਕੋਈ ਨਿਹੰਗ ਫੜਾਉਂਦੇ ਆ, ਇਹ ਅਜੇ ਉਹ ਘਰ ਨਹੀਂ ਆਉਂਦੇ ਤੇ ਸਰਕਾਰਾਂ ਜਿਹੜੀਆਂ ਉਹ ਨਸ਼ਾ ਵੇਚਣ ਵਾਲੇ ਨੂੰ ਛੱਡ ਦਿੰਦੀ ਆ। ਨਸ਼ਾ ਵਿਕਾ ਹੀ ਸਰਕਾਰ ਰਹੀ ਹੈ, ਇਹ ਕਰਕੇ ਸਰਕਾਰ ਉਹਨਾਂ ਨੂੰ ਫੜੂਗੀ ਕਿੱਦਾਂ? ਨਸ਼ਾ ਓਨਾ ਚਿਰ ਬੰਦ ਨਹੀਂ, ਸਰਕਾਰ ਜਿਹੜੀ ਕੰਟਰੋਲ ਨਾ ਕਰੂ। ਨਸ਼ਾ ਸਰਕਾਰਾਂ ਦਾ ਵਾ, ਸਰਕਾਰਾਂ ਹੀ ਵਿਕਾ ਰਹੀਆਂ। ਇਹ ਪੰਜਾਬ ਦੀ ਨੌਜਵਾਨੀ ਜਿੰਨਾ ਮਤਲਬ ਕਿ ਅੱਗੇ ਲੜਾਈਆਂ ਗੋਲੀਆਂ ਨਾਲ ਮਾਰਦੇ ਸੀ, ਹੁਣ ਇਹ ਨਸ਼ੇ ਨਾਲ ਮਾਰਨ ਡਈ।
ਜੀ।
ਨਾ ਇਹਦਾ ਕੋਈ ਮੁੱਲ ਪੈ ਰਿਹਾ ਨੌਜਵਾਨਾਂ ਦਾ, ਟੀਕਾ ਲਾਉਂਦੇ ਨੌਜਵਾਨ ਮਰ ਜਾਂਦੇ, ਕਿਸੇ ਦਾ ਕੋਈ ਮੁੱਲ ਨਹੀਂ ਪੈ ਰਿਹਾ। ਮਾਵਾਂ ਰੋਂਦੀਆਂ ਨਹੀਂ ਲੋਕਾਂ ਦੀਆਂ ਵੇਖੀਆਂ ਜਾਂਦੀਆਂ। ਬਹੁਤ ਹੀ ਪੰਜਾਬ 'ਚ ਤਬਾਹੀ ਹੋ ਰਹੀ ਆ। ਜੇ ਇਹ ਨਸ਼ਾ ਕਿਤੇ ਸਾਲ ਦੋ ਸਾਲ ਨਾ ਰੁਕਿਆ ਤੇ ਪੰਜਾਬ 'ਚ ਕੋਈ ਨੌਜਵਾਨ ਨਹੀਂ ਲੱਭੂਗਾ।
ਅੱਛਾ ਮਾਤਾ ਜੀ, ਇੱਕ ਮੈਂ ਤੁਹਾਨੂੰ ਗੱਲ ਪੁੱਛਣਾ ਚਾਹੁੰਦਾ ਕਿ ਜਦੋਂ ਡਿਬਰੂਗੜ੍ਹ ਜੇਲ੍ਹ ਵਿੱਚ ਭਾਈ ਸਾਹਿਬ ਬੰਦ ਸੀ ਤਾਂ ਇਹ ਇਲੈਕਸ਼ਨ ਲੜਨ ਦਾ ਮਨ ਉਹਨਾਂ ਦਾ ਸੀ ਜਾਂ ਤੁਸੀਂ ਸਲਾਹ ਦਿੱਤੀ ਜਾਂ ਸੰਗਤਾਂ ਨੇ ਆਖਿਆ ਤੇ ਜਾਂ ਕਿਸੇ ਹੋਰ ਦੇ ਕਹਿਣ ਤੇ ਇਲੈਕਸ਼ਨ ਲੜਨ ਦਾ ਜਿਹੜਾ ਮਨ ਬਣਿਆ?
ਵੇਖੋ, ਸਾਡਾ ਨਾ ਕੋਈ ਸਾਡਾ ਵਿਚਾਰ ਸੀ, ਨਾ ਭਾਈ ਸਾਹਿਬ ਦਾ ਇਹਦੇ 'ਚ ਇਲੈਕਸ਼ਨ ਲੜਨ ਦਾ ਕੋਈ ਵਿਚਾਰ ਸੀ, ਕਿਉਂਕਿ ਸਿਰਫ ਇਹ ਵਿਚਾਰ ਸੀ ਤੇ ਸੰਗਤ ਦਾ। ਸੰਗਤ ਬਹੁਤ ਸਾਡੇ ਕੋਲ ਆਣ ਆਣ ਕੇ ਕਹਿੰਦੀ ਸੀ ਕਿ ਭਾਈ ਸਾਹਿਬ ਨੂੰ ਇਲੈਕਸ਼ਨ 'ਚ ਖੜਾ ਕਰੀਏ, ਕਿਉਂਕਿ ਇਹ ਬਾਹਰ ਉਹ ਫੇਰ ਹੀ ਆ ਸਕਦੇ। ਬਹੁਤ ਹੀ ਸੰਗਤ ਦਾ ਜ਼ੋਰ ਪਾਉਣ ਤੇ ਭਾਈ ਸਾਹਿਬ ਨੂੰ ਜ਼ੋਰ ਪਾਇਆ ਗਿਆ। ਫਿਰ ਉਹਨਾਂ ਨੇ ਕਿਹਾ ਵੀ ਮੈਂ ਸੰਗਤ ਦੀ ਸੇਵਾ ਕਰਨੀ, ਜੇ ਸੰਗਤ ਮੈਨੂੰ ਇਸ ਪਾਸੇ ਕਹਿੰਦੀ ਹੈ ਤੇ ਮੈਨੂੰ ਮਨਜ਼ੂਰ ਆ। ਇਹ ਜਿਹੜਾ ਫੈਸਲਾ ਸੀ ਚੋਣਾਂ ਲੜਨਾ, ਇਹ ਸੰਗਤ ਦਾ ਹੀ ਫੈਸਲਾ ਸੀ ਤੇ ਸੰਗਤ ਨੇ ਬਹੁਤ ਵੱਧ ਚੜ੍ਹ ਕੇ ਸਾਥ ਦਿੱਤਾ। ਬਹੁਤ ਹੀ ਉਤਸ਼ਾਹ ਨਾਲ, ਬਹੁਤ ਵੱਡੀ ਲੀਡ ਨਾਲ ਸੰਗਤ ਨੇ ਜਿਹੜਾ ਵੋਟਾਂ ਪਾ ਕੇ ਜਿਤਾਇਆ ਭਾਈ ਸਾਹਿਬ।
ਹਾਂਜੀ, ਉਹਨਾਂ ਨੇ ਸੰਗਤ ਦਾ ਫਤਵਾ ਤੇ ਸਾਰੀ ਦੁਨੀਆ ਨੇ ਵੇਖਿਆ ਕਿ ਕਿੰਨੀ ਵੱਡੀ ਲੀਡ ਨਾਲ ਸੰਗਤ ਨੇ ਉਹਨਾਂ ਨੂੰ ਵੋਟਾਂ ਪਾਈਆਂ। ਖਡੂਰ ਸਾਹਿਬ ਵਾਲਿਆਂ ਨੇ ਜਿਹੜਾ ਵਾ ਆਪਣਾ ਤੁਹਾਨੂੰ ਪਿਆਰ ਜਿਹੜਾ ਕਰਦੇ ਨੇ ਉਹਦਾ ਸਬੂਤ ਉਹਨਾਂ ਨੇ ਦਿੱਤਾ। ਤੇ ਬੀਬੀ ਖਾਲੜਾ ਜੀ ਵੀ ਮੇਰੇ ਖਿਆਲ ਨਾਲ ਤੁਹਾਡੇ ਨਾਲ ਰਹੇ, ਪੂਰੀ ਸਪੋਰਟ ਤੇ ਰਹੇ ਨੇ, ਕਿਉਂਕਿ ਉਹਨਾਂ ਦੇ ਪਰਿਵਾਰ ਦੀ ਬੜੀ ਜਦੋਜਹਿਦ ਰਹੀ ਆ। ਖਾਲੜਾ ਸਾਹਿਬ ਦੀ ਆਪਣੀ ਕੁਰਬਾਨੀ ਜਿਹੜੀ ਆ ਉਹ ਇਸੇ ਮਸਲੇ ਤੇ ਹੋ ਗਈ ਕਿ ਜਿੰਨੇ ਵੀ ਉਹ ਨਜਾਇਜ਼ ਜਿਹੜੇ ਕਤਲੇਆਮ ਹੋਏ ਸਨ, ਨਜਾਇਜ਼ ਜਿਹੜੇ ਮੁਕਾਬਲੇ ਸੀ, ਉਹਨਾਂ ਨੂੰ ਇਕੱਠਾ ਕਰਦੇ ਆ। ਬੀਬੀ ਖਾਲੜਾ ਜੀ ਨੇ ਤੁਹਾਡੀ ਫਿਰ ਪੂਰੀ ਸਪੋਰਟ ਕੀਤੀ ਇਲੈਕਸ਼ਨ ਦੇ ਵਿੱਚ।
ਹਾਂਜੀ, ਵੇਖੋ ਜੀ, ਖਾਲੜਾ ਸਾਹਿਬ ਦੀ ਬਹੁਤ ਕੁਰਬਾਨੀ ਸੀ ਕੌਮ ਵਾਸਤੇ। ਇਹ ਵਾ ਵੀ ਜਦੋਂ ਖਾਲੜਾ ਸਾਹਿਬ ਦੀ ਬੀਬੀ ਉਹ ਹਾਰੀ ਆ, ਉਹਦਾ ਕਾਰਨ ਇਹ ਸੀ ਕਿ ਇੱਕ ਤੇ ਉਦੋਂ ਨੈੱਟ ਦਾ ਯੁੱਗ ਨਹੀਂ ਸੀ, ਲੋਕ ਇੰਨੇ ਜਾਗਰੂਕ ਨਹੀਂ ਸੀ, ਤੇ ਇਸ ਕਰਕੇ ਜਿਹੜੀ ਉਹ ਖਾਲੜਾ ਦੀ ਘਰ, ਉਹਨਾਂ ਦੀ ਘਰਵਾਲੀ ਸੀ, ਉਹ ਹਾਰ ਗਈ। ਇਸ ਕਰਕੇ ਨਾ ਹੁਣ ਲੋਕਾਂ 'ਚ ਬਹੁਤ ਉਤਸ਼ਾਹ ਹੈ ਭਾਈ ਸਾਹਿਬ ਬਾਰੇ, ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਭਾਈ ਸਾਹਿਬ ਦਾ ਜਿਹੜਾ ਨਾ ਲੋਕਾਂ ਦੇ ਮਨ 'ਚ ਪਿਆਰ ਸੀ। ਬਾਕੀ ਖਾਲੜਾ ਸਾਹਿਬ ਨੇ ਬਹੁਤ ਹੀ ਸਾਡਾ ਸਾਥ ਦਿੱਤਾ। ਅਸੀਂ ਇਹ ਸੋਚਦੇ ਸੀ ਜਿਹੜੀ ਅੰਮ੍ਰਿਤਪਾਲ ਦੀ ਜਿੱਤ ਆ ਉਹ ਖਾਲੜਾ ਸਾਹਿਬ ਦੀ ਹੀ ਜਿੱਤ ਹੈ। ਹਰ ਜਗ੍ਹਾ ਤੇ ਜਾ ਕੇ ਅਸੀਂ ਖਾਲੜਾ ਸਾਹਿਬ ਦਾ ਹੀ ਦੱਸਦੇ ਸੀ ਕਿ ਉਹਨਾਂ ਦੀ ਕੌਮ ਵਾਸਤੇ ਬਹੁਤ ਕੁਰਬਾਨੀ ਆ। ਉਹਨਾਂ 25,000 ਲਾਸ਼ਾਂ ਦਾ ਜਦੋਂ ਨਿਰੀਖਣ ਕੀਤਾ, ਉਦੋਂ ਸਰਕਾਰਾਂ ਨੇ ਉਹਨਾਂ ਨੂੰ ਮਰਵਾ ਦਿੱਤਾ, ਕਿਉਂਕਿ ਅਸੀਂ ਹਰ ਜਗ੍ਹਾ ਤੇ ਇਹੋ ਹੀ ਦੱਸਦੇ ਸੀ ਕਿ ਖਾਲੜਾ ਸਾਹਿਬ ਦੀ ਬਹੁਤ ਕੁਰਬਾਨੀ ਹੈ, ਤੇ ਇਹ ਵੀ ਅਸੀਂ ਦੱਸਦੇ ਸੀ ਕਿ ਜਿਹੜੀ ਭਾਈ ਸਾਹਿਬ ਦੀ ਜਿੱਤ ਆ ਉਹ ਖਾਲੜਾ ਸਾਹਿਬ ਦੀ ਹੀ ਜਿੱਤ।
ਜੀ ਅੱਛਾ, ਤੁਹਾਨੂੰ ਇਲੈਕਸ਼ਨ ਲੜਨ ਸਮੇਂ ਪ੍ਰਸ਼ਾਸਨ ਵੱਲੋਂ ਕੁਝ ਮੁਸ਼ਕਲਾਂ ਆਈਆਂ ਜਾਂ ਡਿਬਰੂਗੜ੍ਹ ਜੇਲ੍ਹ ਵਿੱਚੋਂ ਕੋਈ ਕਾਗਜ਼ ਭਰਨ ਵੇਲੇ ਕੋਈ ਮੁਸ਼ਕਲਾਂ ਆਈਆਂ ਜਾਂ ਕੋਈ ਹੋਰ ਮੁਸ਼ਕਲਾਂ ਵੀ ਆਈਆਂ ਜਾਂ ਆਰਾਮ ਨਾਲ ਹੀ ਜਿਹੜਾ ਸਾਰਾ ਕੁਝ ਹੋ ਗਿਆ?
ਨਹੀਂ ਨਹੀਂ, ਐਡੀ ਕੋਈ ਮੁਸ਼ਕਿਲ ਨਹੀਂ ਆਈ। ਦੌੜ ਭੱਜ ਤੇ ਚਲੋ ਪੈਂਦੀ ਆ ਕਿ ਡਿਬਰੂਗੜ੍ਹ ਗਏ, ਉੱਥੋਂ ਇਹਨਾਂ ਨੇ ਜ਼ਮਾਨਤ ਨਹੀਂ ਦਿੱਤੀ, ਇੱਕ ਦਿਨ ਦੀ ਪਰੋਲ 2 ਦਿਨ ਦੀ ਮੰਗੀ ਸੀ, ਇਹਨਾਂ ਨੂੰ ਨਹੀਂ ਦਿੱਤੀ ਭਾਈ ਸਾਹਿਬ ਨੂੰ। ਉੱਥੋਂ ਹੀ ਫਿਰ ਇਹਨਾਂ ਦੇ ਸਾਈਨ ਸੂਨ ਕਰਵਾ ਕੇ ਲਿਆ ਕੇ ਭਰਾਏ। ਉੱਦਾਂ ਕੋਈ ਏਡੀ ਮੁਸ਼ਕਿਲ ਨਹੀਂ ਆਈ, ਪ੍ਰਸ਼ਾਸਨ ਨੇ ਵੀ ਸਾਥ ਦਿੱਤਾ, ਪੇਪਰ ਭਰਨ 'ਚ ਕੋਈ ਮੁਸ਼ਕਿਲ ਨਹੀਂ ਆਈ।
ਠੀਕ ਹੈ। ਇਲੈਕਸ਼ਨ 'ਚ ਤਾਂ ਮੈਨੂੰ ਅਸੀਂ ਦੇਖਦੇ ਰਹੇ ਹਾਂ ਵੀਡੀਓ 'ਚ ਕਿ ਲੋਕ ਆਪ ਮੁਹਾਰੇ ਹੋ ਕੇ ਜਿਹੜਾ ਭਾਈ ਸਾਹਿਬ ਦਾ ਪ੍ਰਚਾਰ ਕਰਦੇ ਰਹੇ ਆ, ਆਪ ਮੁਹਾਰੇ ਹੋ ਕੇ। ਸਾਨੂੰ ਤਾਂ ਇੱਥੋਂ ਤੱਕ ਵੀ ਖਬਰਾਂ ਮਿਲੀਆਂ ਕਿ ਤੁਹਾਨੂੰ ਸਗੋਂ ਲੋਕਾਂ ਨੂੰ ਰੋਕਣਾ ਪੈਂਦਾ ਸੀ ਕਿ ਭਾਈ ਸਾਡਾ ਜਿਹੜਾ ਖਰਚਾ ਹੈ ਉਹ ਜ਼ਿਆਦਾ ਹੋ ਜਾਂਦਾ ਆ। ਤਾਂ ਲੋਕ ਜਿਹੜੇ ਸੀ, ਸੰਗਤ ਜਿਹੜੀ ਸੀ, ਉਹਨਾਂ ਦਾ ਭਰਪੂਰ ਸਾਥ ਸੀ ਫਿਰ ਤੁਹਾਨੂੰ। ਮੇਰੀ ਆਵਾਜ਼ ਸੁਣਾਈ ਦੇ ਰਹੀ ਜੀ ਆਪ ਜੀ ਨੂੰ?
ਹਾਂਜੀ ਹਾਂਜੀ ਹਾਂਜੀ।
ਹਾਂਜੀ, ਮੈਂ ਕਹਿ ਰਿਹਾ ਜੀ ਇਲੈਕਸ਼ਨ ਵੇਲੇ ਲੋਕਾਂ ਦਾ ਫਿਰ ਸੰਗਤ ਦਾ ਭਰਪੂਰ ਸਾਥ ਰਿਹਾ ਤੁਹਾਨੂੰ, ਕਿਉਂਕਿ ਮੈਂ ਕਈ ਵੀਡੀਓ 'ਚ ਦੇਖਿਆ ਕਿ ਬਹੁਤ ਸਾਰੇ ਜਿਹੜੇ ਨੌਜਵਾਨ ਸਨ ਉਹ ਮੋਟਰਸਾਈਕਲਾਂ ਤੇ ਸੰਗਤ ਜਿਹੜੀ ਆਪ ਮੁਹਾਰੇ ਹੋ ਕੇ ਭਾਈ ਸਾਹਿਬ ਦਾ ਪ੍ਰਚਾਰ ਕਰ ਰਹੇ ਸੀ। ਤੇ ਮੈਨੂੰ ਤਾਂ ਇੱਥੋਂ ਤੱਕ ਪਤਾ ਲੱਗਾ ਕਿ ਤੁਹਾਡੇ ਵੱਲੋਂ ਵੀ ਕਿਹਾ ਜਾਂਦਾ ਸੀ ਕਿ ਭਾਈ ਤੁਹਾਡੀ ਬਹੁਤ ਮਿਹਰਬਾਨੀ, ਪਰ ਪ੍ਰਸ਼ਾਸਨ ਵੱਲੋਂ ਜਿਹੜਾ ਚੋਣ ਕਮਿਸ਼ਨ ਵੱਲੋਂ ਜਿਹੜਾ ਖਰਚਾ ਦਿੱਤਾ ਗਿਆ ਉਹ ਵੱਧ ਜਾਂਦਾ ਤੇ ਫਿਰ ਤੁਹਾਨੂੰ ਕਈ ਸੰਗਤਾਂ ਨੂੰ ਰੋਕਣਾ ਹੀ ਪੈਂਦਾ ਸੀ। ਕਿ ਇਹ ਸੱਚ ਗੱਲ ਹੈ ਜੀ?
ਹਾਂਜੀ ਹਾਂਜੀ, ਸਾਨੂੰ ਨਾ ਕਹਿੰਦੇ ਸੀ ਕਿ ਜੇ ਤੁਹਾਡੀ ਖਰਚੇ ਦੀ ਲੀਡ ਵੱਧ ਗਈ, ਤੁਹਾਡੀ ਇਲੈਕਸ਼ਨ ਜਿਹੜੀ ਉਹ ਕੈਂਸਲ ਹੋ ਸਕਦੀ ਹੈ। ਇਸ ਕਰਕੇ ਜਦੋਂ ਵੀ ਅਸੀਂ ਘਰੋਂ ਤੁਰਦੇ ਸੀ, ਇੱਕ ਦੋ ਗੱਡੀ ਲੈ ਕੇ ਤੁਰਦੇ ਤੇ ਰਾਹ 'ਚ ਪਤਾ ਨਹੀਂ 200-200 300-300 ਗੱਡੀਆਂ ਦਾ ਕਾਫਲਾ ਹੋ ਜਾਂਦਾ ਸੀ। ਅਸੀਂ ਲੋਕਾਂ ਨੂੰ ਹੱਥ ਜੋੜ ਕੇ ਮੋੜਦੇ ਸੀ ਵੀ ਜੇ ਤੁਸੀਂ ਭਾਈ ਸਾਹਿਬ ਨੂੰ ਪਿਆਰ ਕਰਦੇ ਤਾਂ ਤੁਸੀਂ ਗੱਡੀਆਂ ਲੈ ਕੇ ਨਾ ਆਓ ਕਿ ਗੱਡੀਆਂ ਦਾ ਖਰਚਾ ਪੈਂਦਾ ਵਾ। ਪਰ ਫਿਰ ਵੀ ਲੋਕਾਂ 'ਚ ਇੰਨਾ ਪਿਆਰ ਸੀ ਕਿ ਲੋਕ ਗੱਡੀਆਂ ਛੱਡ ਕੇ ਮੋਟਰਸਾਈਕਲ, ਟਰੈਕਟਰ ਲੈ ਕੇ ਮਗਰ ਆ ਜਾਂਦੇ ਸੀ ਕਿ ਮੋਟਰਸਾਈਕਲ ਦਾ ਖਰਚਾ ਨਹੀਂ ਪੈਂਦਾ।
ਜੀ।
ਬਹੁਤ ਹੀ ਲੋਕਾਂ 'ਚ ਪਿਆਰ ਸੀ ਤੇ ਬਹੁਤ ਹੀ ਉਤਸ਼ਾਹ ਸੀ। ਲੋਕਾਂ ਨੇ ਆਪ ਮੁਹਾਰੇ ਲੋਕਾਂ ਨੇ ਪ੍ਰਚਾਰ ਕਰਕੇ ਤੇ ਆਪਣੇ ਪਿੰਡਾਂ 'ਚ ਆਪ ਖੁਦ ਲੋਕੀ ਦੋ ਦੋ ਟਾਈਮ ਸਵੇਰੇ ਸ਼ਾਮ ਨੂੰ ਪ੍ਰਚਾਰ ਕਰਦੇ ਸੀ ਤੇ ਬਹੁਤ ਹੀ ਲੋਕਾਂ ਨੇ ਸਾਥ ਦਿੱਤਾ ਸਾਡਾ।
ਸੱਬੀ ਜੀ, ਇੱਕ ਗੱਲ ਹੋਰ ਦੱਸਿਓ ਕਿ ਪਹਿਲਾਂ ਤਾਂ ਐਨਐਸਏ ਲੱਗੀ ਸੋ ਲੱਗੀ, ਹੁਣ ਅੰਮ੍ਰਿਤਪਾਲ ਜੀ ਨੇ ਜੇਲ੍ਹ ਵਿੱਚ ਐਸਾ ਕਿਹੜਾ ਜੁਰਮ ਕੀਤਾ ਸੀ? ਕੋਈ ਜੁਰਮ ਕੀਤਾ ਉਹਨਾਂ ਨੇ ਜੇਲ੍ਹ ਵਿੱਚ ਵੀ, ਕੋਈ ਹੱਥੋਂ-ਪਾਈ ਕੀਤੀ ਜਾਂ ਜੇਲ੍ਹ ਵਿੱਚ ਵੀ ਕੁਛ ਇਦਾਂ ਦਾ ਕੀਤਾ ਕਿ ਦੁਬਾਰਾ ਐਨਐਸਏ ਲੱਗੀ ਉਹਨਾਂ ਤੇ?
ਵੇਖੋ ਜੀ, 16 ਮਹੀਨੇ ਤੋਂ 17 ਤੋਂ ਜੇਲ੍ਹ 'ਚ ਰਹੇ, ਇਦਾਂ ਦੀ ਕੋਈ ਵੀ ਗੱਲਬਾਤ ਨਹੀਂ ਵੀ ਉਹਨਾਂ ਕਦੀ ਉੱਚੀ ਆਵਾਜ਼ 'ਚ ਵੀ ਕਿਸੇ ਨਾਲ ਗੱਲ ਕੀਤੀ ਹੋਏ। ਇਹ ਤੇ ਸਰਕਾਰਾਂ ਹੁਣ ਸਰਾਸਰ ਧੱਕਾ ਕਰਦੀਆਂ, ਕਿਉਂਕਿ ਪਤਾ ਨਹੀਂ ਕਿਉਂ ਨਹੀਂ ਉਹਨਾਂ ਨੂੰ ਬਾਹਰ ਕੱਢਣਾ ਚਾਹੁੰਦੇ। ਅੰਦਰ ਰਹਿਣ ਦੇ ਬਾਵਜੂਦ ਇਹਨਾਂ ਨੇ ਸਾਲ ਦੀ NSA ਵਧਾਤੀ। ਬਹੁਤ ਰੌਲਾ ਰੱਪਾ ਵੀ ਪਿਆ, ਲੋਕਾਂ ਸੰਗਤ ਨੇ ਬਹੁਤ ਆਪ ਮੁਹਾਰੇ ਇਹਦੇ 'ਚ ਬਹੁਤ ਰੋਸ ਵੀ ਮੰਨਿਆ ਕਿ ਇਦਾਂ ਅੰਦਰ ਵਾ ਤੇ ਇੱਕ ਨਹੀਂ ਵਧਾਈ ਜਾ ਸਕਦੀ। ਪਰ ਵੇਖੋ ਕਿ ਸਰਕਾਰਾਂ ਦਾ ਇੰਨਾ ਜ਼ੋਰ ਆ, ਕਿਉਂਕਿ ਇੰਨੀ ਲੀਡ ਨਾਲ ਵੋਟਾਂ ਤੇ ਜਿੱਤਣ ਦੇ ਬਾਵਜੂਦ ਵੀ ਸਰਕਾਰਾਂ ਉਹਨਾਂ ਨੂੰ ਬਾਹਰ ਕੱਢ ਕੇ ਰਾਜੀ ਨਹੀਂ।
ਬੀਜੀ, ਇੱਕ ਗੱਲ ਹੈ ਕਿ ਭਾਈ ਸਾਹਿਬ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਨਹੀਂ ਰੱਖਿਆ ਜਾ ਸਕਦਾ। ਤੁਸੀਂ ਕਦੀ ਅਪੀਲ ਨਹੀਂ ਕੀਤੀ ਜਾ ਕੇ ਪ੍ਰਸ਼ਾਸਨ ਨੂੰ ਕਿ ਚਲੋ ਜੇ ਜਿਹੜਾ ਕੇਸ ਪਿਆ ਉਹਨੂੰ ਅਸੀਂ ਨਜਿੱਠ ਵੀ ਲਵਾਂਗੇ, ਸਾਰਾ ਕੁਝ ਕਰ ਲਵਾਂਗੇ, ਪਰ ਭਾਈ ਸਾਹਿਬ ਤੇ ਉਹਨਾਂ ਦੇ ਜਿੰਨੇ ਵੀ ਸਾਥੀ ਨੇ ਉਹਨਾਂ ਨੂੰ ਤੁਸੀਂ ਪੰਜਾਬ ਦੀਆਂ ਜੇਲ੍ਹਾਂ 'ਚ ਸ਼ਿਫਟ ਕਰ ਦਿਓ, ਕਦੀ ਇਦਾਂ ਦੀ ਅਪੀਲ ਨਹੀਂ ਕੀਤੀ ਤੁਸੀਂ?
ਵੇਖੋ ਜੀ, ਅਸੀਂ ਤੇ ਮੋਰਚਾ ਲਾਇਆ ਦਰਬਾਰ ਸਾਹਿਬ 2.5 ਮਹੀਨੇ ਸਾਡਾ ਮੋਰਚਾ ਲੱਗ ਰਿਹਾ, 25 ਦਿਨ ਅਸੀਂ ਭੁੱਖ ਹੜਤਾਲ ਤੇ ਰਹੇ ਤੇ 35 ਦਿਨ ਭਾਈ ਸਾਹਿਬ ਹੋਣੀ ਉੱਥੇ ਭੁੱਖ ਹੜਤਾਲ ਤੇ ਰਹੇ, ਸਿਰਫ ਪੰਜਾਬ 'ਚ ਜੇਲ੍ਹ ਤਬਦੀਲ ਕਰਨ ਲਈ।
ਜੀ, ਅੱਛਾ ਜੀ।
ਕੋਈ ਪ੍ਰਸ਼ਾਸਨ ਸਾਡੇ ਤੱਕ ਨਹੀਂ ਆਇਆ, 25 ਦਿਨ ਅਸੀਂ ਭੁੱਖੇ ਰਹੇ, ਕੋਈ ਪੁੱਛਿਆ ਵੀ ਤੁਸੀਂ ਕਿਉਂ ਭੁੱਖ ਹੜਤਾਲ ਤੇ ਬੈਠੇ ਜੇ, ਨਾ ਉਹਨਾਂ ਜੇਲ੍ਹ ਤਬਦੀਲ ਦੀ ਕੋਈ ਸਾਡੇ ਨਾਲ ਗੱਲ ਕੀਤੀ ਵੀ ਚਾਹੇ ਅਸੀਂ ਇੰਨੇ ਚਿਰ 'ਚ ਕਰਾਂਗੇ, ਤੁਸੀਂ ਪ੍ਰਸ਼ਾਦਾ ਛਕ ਲਓ ਚਾਹੇ। ਫਿਰ ਅਸੀਂ ਇਕੱਠ ਕੀਤਾ 17 ਤਰੀਕ ਦਾ, ਉਹਦੇ 'ਚ ਸੰਗਤ ਨੇ ਫੈਸਲਾ ਲਿਆ ਵੀ ਸਾਡੀ ਵੀ ਭੁੱਖ ਹੜਤਾਲ ਤੜਵਾਈ ਜਾਏ। ਦਰਬਾਰ ਸਾਹਿਬ ਤੋਂ 5 ਪਿਆਰੇ ਘੱਲ ਕੇ ਤੇ ਉਹਨਾਂ ਦੀ ਵੀ ਭੁੱਖ ਹੜਤਾਲ ਤੜਵਾਈ ਗਈ। ਪੰਜਾਬ ਦੀਆਂ ਜੇਲ੍ਹਾਂ 'ਚ ਉਹਨਾਂ ਕਿਉਂ ਨਹੀਂ ਪਤਾ ਨਹੀਂ ਤਬਦੀਲ ਕੀਤਾ। ਅਸੀਂ ਤੇ 2.5 ਮਹੀਨੇ ਉੱਥੇ ਮੋਰਚਾ ਲਾ ਕੇ ਵੀ ਇਸੇ ਕਰਕੇ ਬੈਠੇ ਸੀ। ਉੱਥੇ ਕੁਦਰਤੀ ਫਿਰ ਸੰਗਤ ਦਾ ਹੋਇਆ ਵੀ ਜੇ ਤੁਹਾਡੀ ਸੁਣਦੇ ਹੀ ਨਹੀਂ ਆ ਤੇ ਤੁਸੀਂ ਇਹਨਾਂ ਨੂੰ ਵੋਟਾਂ 'ਚ ਖਿਲਾਰੋ ਭਾਈ ਸਾਹਿਬ ਨੂੰ। ਮੋਰਚਾ ਜੇਲ੍ਹ ਤਬਦੀਲ ਦਾ ਹੀ ਲਾਇਆ ਸੀ ਕਿ ਪੰਜਾਬ 'ਚ ਜੇਲ੍ਹ ਤਬਦੀਲ ਕੀਤੀ ਜਾਏ। ਅਸੀਂ ਤੇ ਇੱਥੋਂ ਤੱਕ ਕਿਹਾ ਵੀ ਦਿੱਲੀ ਲਿਆਂਦਾ ਜਾਵੇ ਉਹਨਾਂ ਨੂੰ।
ਸੋ ਕਹਿਣ ਦਾ ਭਾਵ ਕਿ ਤੁਸੀਂ ਆਪਣੇ ਸਾਰੇ ਹੀਲੇ ਵੀਲੇ ਕਰਕੇ ਵੇਖ ਲਏ ਨੇ, ਪਰ ਤੁਹਾਡੀ ਸੁਣਵਾਈ ਪ੍ਰਸ਼ਾਸਨ ਵੱਲੋਂ ਨਹੀਂ ਕੀਤੀ ਗਈ। ਬਟ ਜੇ ਪੰਜਾਬ ਦੀਆਂ ਜੇਲ੍ਹਾਂ 'ਚ ਵੀ ਰੱਖਿਆ ਜਾਏ ਤੇ ਉਹਦੇ ਵਿੱਚ ਖਤਰਾ ਕਿਸ ਨੂੰ ਆ? ਮੈਂ ਹੈਰਾਨ ਹੁੰਨਾ ਵਾਂ ਕਿ ਜਿਨ੍ਹਾਂ ਲੋਕਾਂ ਨੇ ਇੰਨੀ ਵੱਡੀ ਲੀਡ ਨਾਲ ਜਿਤਾਇਆ, ਕਿ ਉਹਨਾਂ ਲੋਕਾਂ ਨੂੰ ਭਾਈ ਅਮ੍ਰਿਤਪਾਲ ਸਿੰਘ ਤੋਂ ਕੋਈ ਖਤਰਾ ਆ? ਕਿ ਉਹ ਲੋਕ ਭਾਈ ਅਮ੍ਰਿਤਪਾਲ ਸਿੰਘ ਕੋਲੋਂ ਡਰਦੇ ਨੇ ਕਿ ਜਾਂ ਕੋਈ ਸਰਕਾਰਾਂ ਨੂੰ ਖਤਰਾ ਆ, ਜਾਂ ਕੀ ਚੱਕਰ ਹੈ ਜਿਹੜਾ ਜਾਂ ਪੰਜਾਬ ਦੀਆਂ ਜੇਲ੍ਹਾਂ 'ਚ ਵਿੱਚ ਕੋਈ ਐਸੀ ਗੱਲਬਾਤ ਹੈਗੀ ਆ ਕਿ ਜਿੱਥੇ ਪੰਜਾਬ ਦੀਆਂ ਜੇਲ੍ਹਾਂ 'ਚ ਭਾਈ ਅਮ੍ਰਿਤਪਾਲ ਸਿੰਘ ਜੀ ਫਿੱਟ ਨਹੀਂ ਬੈਠਦੇ, ਜਾਂ ਕੀ ਚੱਕਰ ਹੈ ਕਿ ਲੋਕਾਂ ਨੇ ਜਿਤਾਇਆ, ਪਰ ਲੋਕਾਂ ਦੇ ਜਿਤਾਉਣ ਤੋਂ ਏਡੇ ਵੱਡੇ ਫਤਵੇ ਤੋਂ ਬਾਅਦ ਵੀ ਕੀ ਕੋਈ ਸਰਕਾਰਾਂ ਨੂੰ ਕੋਈ ਡਰ ਹੈ ਅਮ੍ਰਿਤਪਾਲ ਸਿੰਘ ਜੀ ਤੋਂ?
ਵੇਖੋ, ਲੋਕਾਂ ਨੇ ਤੇ ਹੁਣ ਬਾਹਰ ਕੱਢਣ ਵਾਸਤੇ ਹੀ ਆਪਣੇ ਵੋਟਾਂ ਪਾ ਕੇ ਏਡੀ ਵੱਡੀ ਲੀਡ ਨਾਲ ਜਿਤਾਇਆ। ਇਹ ਖਤਰਾ ਸਾਰਾ ਸਰਕਾਰਾਂ ਨੂੰ ਹੀ ਆ ਵੀ ਜਿਹੜੀਆਂ ਉਹਨੂੰ ਬਾਹਰ ਨਹੀਂ ਕੱਢ ਰਹੀਆਂ। ਲੋਕਾਂ ਨੂੰ ਤੇ ਕੋਈ ਖਤਰਾ ਨਹੀਂ, ਲੋਕ ਤੇ ਪਤਾ ਨਹੀਂ ਕਿੰਨੇ ਕਿੰਨੇ ਲੋਕ ਰੋਜ਼ ਰੋਜ਼ ਅਰਦਾਸਾਂ ਕਰਦੇ ਆ ਤੇ ਕਿੰਨੇ ਕਿੰਨੇ ਹੱਥ ਜੋੜਦੇ ਆ ਕਿ ਜਿੰਨੀ ਛੇਤੀ ਆ ਸਕਦਾ ਭਾਈ ਸਾਹਿਬ ਬਾਹਰ ਆਉਣ। ਲੋਕਾਂ ਦੀਆਂ ਤੇ ਅੱਖਾਂ ਤਰਸੀਆਂ ਤਰਸੀਆਂ ਪਈਆਂ ਭਾਈ ਸਾਹਿਬ ਦੇ ਦਰਸ਼ਨ ਕਰਨ ਨੂੰ। ਇਹ ਜਿੰਨਾ ਵੀ ਖਤਰਾ ਵਾ ਇਹ ਸਰਕਾਰਾਂ ਨੂੰ ਹੀ ਆ, ਪਤਾ ਨਹੀਂ ਸਰਕਾਰਾਂ ਹੀ ਕਿਉਂ ਨਹੀਂ ਕੱਢ, ਇੰਨਾ ਡਰਦੀਆਂ ਵਾ ਵੀ ਉਹਨਾਂ ਨੂੰ ਬਾਹਰ ਨਹੀਂ ਕੱਢ ਰਹੀਆਂ।
ਵੀ ਜੀ, ਪਿੱਛੇ ਜਿਹੇ ਇੱਕ ਗੱਲਾਂ ਸਾਹਮਣੇ ਆਈਆਂ ਸੀ ਕਿ ਭਾਈ ਸਾਹਿਬ ਦੇ ਉੱਪਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਕੁਝ ਤਸ਼ੱਦਦ ਵੀ ਕੀਤੇ ਜਾ ਰਹੇ ਨੇ। ਕੀ ਇਹ ਗੱਲਾਂ ਸੱਚ ਨੇ ਕਿ ਉਹਨਾਂ ਤੇ ਕੋਈ ਤਸ਼ੱਦਦ ਵੀ ਕੀਤਾ ਜਾ ਰਿਹਾ ਹੈ ਕਿ ਜਾਂ ਨਾਰਮਲ ਜਿਹੜੀ ਆਮ ਕੈਦੀ ਦੀ ਲਾਈਫ ਹੁੰਦੀ ਆ ਉਹਦੇ ਵਿੱਚ ਸਾਰਾ ਖਾਣਾ ਪੀਣਾ ਵਧੀਆ ਦਿੱਤਾ ਜਾਂਦਾ, ਕੀ ਕੋਈ ਤਸ਼ੱਦਦ ਦੀਆਂ ਗੱਲਾਂ ਵੀ ਸਾਹਮਣੇ ਆਈਆਂ ਨੇ ਜੇਲ੍ਹ ਵਿੱਚੋਂ?
ਨਹੀਂ ਨਹੀਂ ਜੀ, ਤਸ਼ੱਦਦ ਤੇ ਕੋਈ ਨਹੀਂ ਆ। ਖਾਣੇ ਪੀਣੇ 'ਚ ਥੋੜੀ ਉਹਨਾਂ ਨੂੰ ਪ੍ਰੋਬਲਮ ਹੋਈ ਸੀ ਤਮਾਕੂ ਤਮੂਕੂ ਦੀ, ਉਦੋਂ ਉਹਨਾਂ ਨੂੰ ਫਿਰ ਕੋਕਾ ਬਦਲਤਾ ਸੀ ਉਹਨਾਂ ਨੂੰ, 2-4 ਦਿਨ ਉਦੋਂ ਰੋਟੀ ਨਹੀਂ ਸੀ ਖਾਧੀ ਉੱਥੇ। ਉਦਾਂ ਤਸ਼ੱਦਦ ਵਾਲੀ ਕੋਈ ਗੱਲ ਨਹੀਂ, ਉਦਾਂ ਦਿਮਾਗੀ ਤੌਰ ਤੇ ਟੌਰਚਰ ਕਰਦੇ ਉਹਨਾਂ ਨੂੰ, ਜਿੱਦਾਂ ਪੁੱਛ ਪੜਤਾਲ ਕਰਦੇ ਰਹੇ, ਕਰਦੇ ਬਹੁਤ, ਉਦਾਂ ਇਹੋ ਹੀ ਦਿਮਾਗੀ ਤੌਰ ਤੇ ਟੌਰਚਰ ਕਰਦੇ।
ਜੀ। ਕੋਈ ਕੈਮਰੇ ਵਗੈਰਾ ਲਗਾਉਣ ਦੀ ਵੀ ਗੱਲ ਚੱਲੀ ਸੀ ਕਿ ਉਹਨਾਂ ਦੇ ਵਾਸ਼ਰੂਮ ਦੇ ਵਿੱਚ ਤੱਕ ਕੈਮਰੇ ਲਗਾ ਦਿੱਤੇ ਗਏ, ਕੋਈ ਇਦਾਂ ਦੀ ਗੱਲ ਵੀ ਕੋਈ ਸੱਚ ਹੈ ਜੀ ਕਿ ਕੈਮਰੇ ਲਗਾਏ ਗਏ?
ਹਾਂਜੀ ਹਾਂਜੀ, ਲਵਾਏ ਸੀ ਉਹਨਾਂ ਦੇ ਕੈਮਰੇ। ਲਵਾਇਆਂ ਤੋਂ ਭਾਈ ਸਾਹਿਬ ਨੇ 2 ਘੰਟੇ ਬਾਅਦ ਹੀ ਉਹ ਕੈਮਰੇ ਫੜ ਲਏ। ਇਹਨਾਂ ਦੇ 20-25 ਕੈਮਰੇ ਨਿਕਲੇ ਬਾਥਰੂਮਾਂ 'ਚ, ਬਲਬ ਦੇ ਹੋਲਡਰਾਂ 'ਚ ਕੈਮਰੇ ਲਾ ਕੇ ਇਹਨਾਂ ਨੇ।
ਜੀ। ਸੋ ਵੀ ਜੀ, ਇੱਕ ਗੱਲ ਹੋਰ ਹੈ ਕਿ ਕਈ ਲੋਕ ਕਹਿੰਦੇ ਨੇ ਕਿ ਅਮ੍ਰਿਤਪਾਲ ਸਿੰਘ ਜੀ ਸਰਕਾਰੀ ਏਜੰਸੀਆਂ ਦੇ ਬੰਦੇ ਨੇ, ਤੇ ਕਈ ਲੋਕ ਕਹਿੰਦੇ ਨੇ ਕਿ ਇਹ ਬੀਜੇਪੀ ਸਰਕਾਰ ਵੱਲੋਂ ਹੀ ਪਲਾਂਟ ਕੀਤੇ ਹੋਏ ਨੇ। ਤੁਹਾਨੂੰ ਅੱਜ ਤੁਹਾਡੇ ਕੋਲੋਂ, ਕਿਉਂਕਿ ਤੁਸੀਂ ਉਹਨਾਂ ਦੇ ਮਾਤਾ ਜੀ ਹੋ, ਤੁਹਾਡੇ ਕੋਲੋਂ ਅਸਲ ਵਿੱਚ ਅਸੀਂ ਜਾਣਨਾ ਚਾਹੁੰਦੇ ਹਾਂ ਵੀ ਇਹ ਕਿਹੜੀਆਂ ਏਜੰਸੀਆਂ ਦੇ ਬੰਦੇ ਨੇ, ਵਾਕਈ ਸਰਕਾਰਾਂ ਵੱਲੋਂ ਜਿਹੜੇ ਪਲਾਂਟ ਕੀਤੇ ਹੋਏ ਨੇ ਜਾਂ ਇਹ ਕੌਮ ਲਈ ਆਏ ਨੇ ਜਾਂ ਕਿਹੜੀ ਏਜੰਸੀ ਦੇ ਬੰਦੇ ਨੇ? ਤੁਸੀਂ ਸਾਨੂੰ ਦੱਸੋ, ਅੱਜ ਕਲੀਅਰ ਕਰੋ, ਸੰਗਤਾਂ ਨੂੰ ਪਤਾ ਲੱਗੇ ਵੀ ਸਰਕਾਰਾਂ ਦੇ ਬੰਦੇ ਜਿਹੜੇ ਨੇ ਪਲਾਂਟ ਕੀਤੇ ਨੇ। ਲੋਕ ਕਹਿੰਦੇ ਸੁਣੇ ਗਏ ਨੇ ਕਿ ਅਮ੍ਰਿਤਪਾਲ ਸਿੰਘ ਜੀ ਏਜੰਸੀਆਂ ਦੇ ਬੰਦੇ ਨੇ।
ਵੀ ਵੇਖੋ ਜੀ, ਜੇ ਤੇ ਏਜੰਸੀਆਂ ਦਾ ਬੰਦਾ ਵਾ ਤੇ ਫਿਰ ਤੇ ਇਹੋ ਜਿਹੇ 2-4 ਬੰਦੇ ਹੋਰ ਭੇਜਣ ਜਿਹੜਾ ਕਿ ਪੰਜਾਬ ਦੀ ਨੌਜਵਾਨੀ ਨੂੰ ਬਚਾ ਸਕੇ। ਜੇ ਏਜੰਸੀਆਂ ਦੇ ਬੰਦੇ ਹੋਣ ਫਿਰ ਉਹ ਜੇਲ੍ਹਾਂ 'ਚ ਕਿਉਂ ਡੱਕਿਆ ਉਹਨੂੰ? ਫਿਰ ਤੇ ਸਰਕਾਰਾਂ ਬਾਹਰ ਕੱਢ ਸਕਦੀਆਂ ਜੇ ਏਜੰਸੀਆਂ ਦੇ ਬੰਦੇ ਹੋਣ ਤੇ। ਜਿਹੜਾ ਬੰਦਾ ਪੰਜਾਬ ਦੀ ਨੌਜਵਾਨੀ ਵਾਸਤੇ ਆਪਣਾ ਕਾਰੋਬਾਰ ਛੱਡ ਕੇ ਪੰਥ ਦਾ ਦਰਦ ਲੈ ਕੇ ਪੰਜਾਬ 'ਚ ਆਉਂਦਾ ਵਾ, ਤੇ ਉਹਨੂੰ ਇਹ ਦੀਪ ਸਿੱਧੂ ਨੂੰ ਏਜੰਸੀਆਂ ਦਾ ਬੰਦਾ ਦੱਸਦੇ ਸੀ।
ਜੀ।
ਲੋਕਾਂ ਦੀ ਇਹ ਜਿਹੜੇ 2-4 ਬੰਦੇ ਹੁੰਦੇ, ਇਹਨਾਂ ਦੀ ਗੱਲ ਵੱਲ ਧਿਆਨ ਨਹੀਂ ਦੇਣ ਦੀ ਲੋੜ। ਜੇ ਏਜੰਸੀਆਂ ਦਾ ਬੰਦਾ ਹੋਵੇ ਫਿਰ ਤੇ ਹੁਣ ਬਾਹਰ ਹੋਵੇ ਉਹ, ਇਹਨਾਂ ਨੂੰ ਜੇਲ੍ਹ 'ਚ ਰਹਿਣ ਦੀ ਕੀ ਲੋੜ?
ਨਹੀਂ ਜੀ, ਅਸੀਂ ਤਾਂ ਸਿਰਫ ਦਰਸ਼ਕਾਂ ਦੇ ਸਾਹਮਣੇ ਸਿਰਫ ਕਲੀਅਰ ਹੀ ਕਰਨਾ ਚਾਹ ਰਹੇ ਹਾਂ ਕਿ ਜਿਹੜੇ ਲੋਕ ਕਹਿੰਦੇ ਨੇ ਕਿ ਏਜੰਸੀਆਂ ਦੇ ਬੰਦੇ ਨੇ, ਫਿਰ ਅੱਜ ਤੁਸੀਂ ਉਹਨਾਂ ਦਾ ਜਵਾਬ ਦੇ ਦਿੱਤਾ ਕਿ ਜੇ ਪੰਜਾਬ ਦਾ ਭਲਾ ਏਜੰਸੀਆਂ ਦੇ ਬੰਦੇ ਇਦਾਂ ਕਰ ਸਕਦੇ ਨੇ, ਇਦਾਂ ਦੇ ਏਜੰਸੀਆਂ ਦੇ ਬੰਦੇ ਜਿਹੜੇ ਅੰਮ੍ਰਿਤ ਛਕਾ ਸਕਦੇ ਨੇ, ਨਸ਼ੇ ਛੁਡਾ ਸਕਦੇ, ਫਿਰ ਏਜੰਸੀਆਂ ਦੇ ਬੰਦੇ ਵੱਧ ਤੋਂ ਵੱਧ ਚਾਹੀਦੇ। ਤੁਸੀਂ ਜਵਾਬ ਦੇ ਦਿੱਤਾ। ਅਸੀਂ ਤਾਂ ਸਿਰਫ ਤੁਹਾਨੂੰ ਕਲੀਅਰ ਕਰਨ ਲਈ ਸਵਾਲ ਕੀਤਾ ਸੀ, ਪਰ ਤੁਸੀਂ ਸਾਰੀ ਸੰਗਤ ਨੂੰ ਇਹ ਕਲੀਅਰ ਕਰ ਦਿੱਤਾ ਕਿ ਜੇ ਏਜੰਸੀਆਂ ਦੇ ਬੰਦੇ ਨੇ ਤੇ ਉਹ ਪੰਜਾਬ ਲਈ ਇੰਨਾ ਕਰ ਸਕਦੇ ਤਾਂ ਫਿਰ ਹੋਰ ਭੇਜਣੇ ਚਾਹੀਦੇ ਨੇ। ਸੋ ਵੀਰ ਜੀ, ਇੱਕ ਗੱਲ ਹੋਰ ਹੈ ਕਿ ਜਦੋਂ ਦਾ ਇਹ ਸਾਰਾ ਸੰਘਰਸ਼ ਚੱਲ ਰਿਹਾ ਹੈ, ਸ਼੍ਰੋਮਣੀ ਕਮੇਟੀ ਵੱਲੋਂ ਵੀ ਤੁਹਾਨੂੰ ਕੋਈ ਮਦਦ ਮਿਲੀ ਹੈ, ਕੋਈ ਸਹਾਇਤਾ ਮਿਲੀ ਹੈ ਕਿ ਨਹੀਂ ਮਿਲੀ?
ਵੇਖੋ ਜੀ, ਸ਼੍ਰੋਮਣੀ ਕਮੇਟੀ ਵੱਲੋਂ ਸਾਨੂੰ ਤੇ ਕਿਸੇ ਕਿਸਮ ਦੀ ਕੋਈ ਸਹਾਇਤਾ ਨਹੀਂ ਮਿਲੀ।
ਜੀ।
ਸ਼੍ਰੋਮਣੀ ਕਮੇਟੀ ਦੇ ਅੱਜ ਦੇ ਸਮੇਂ 'ਤੇ ਜਿਹੜੇ ਸਾਡੇ ਜਥੇਦਾਰ ਹੁੰਦੇ, ਸਿਰਮੌਰ ਸਿੱਖਾਂ ਦੀ ਸ਼੍ਰੋਮਣੀ ਕਮੇਟੀ ਆ, ਜਥੇਦਾਰ ਦਾ ਇੰਨਾ ਹੋਣਾ ਚਾਹੀਦਾ ਵਾ ਵੀ ਇਹ ਹੁਕਮ ਕਰਨ ਤੇ ਉਹਦੀ ਦਿੱਲੀ ਤੱਕ ਆਵਾਜ਼ ਜਾਣੀ ਚਾਹੀਦੀ ਹੈ। ਇਹ ਤੇ ਡੀਸੀ ਤੋਂ ਜਥੇਦਾਰ ਨੂੰ ਮਿਲਣ ਲਈ ਟਾਈਮ ਨਹੀਂ ਮਿਲਦਾ।
ਪੁਰਾਣੇ ਸਮਿਆਂ ਦੇ ਵਿੱਚ ਅਕਾਲ ਤਖਤ, ਹਾਂਜੀ, ਪੁਰਾਣੇ ਸਮਿਆਂ ਵਿੱਚ ਜਿਹੜੀ ਅਕਾਲ ਤਖਤ ਦੀ ਆਵਾਜ਼ ਸੀ ਉਹ ਸਾਰੇ ਵਰਲਡ ਦੇ ਸਿੱਖਾਂ ਦੀ ਆਵਾਜ਼ ਬਣ ਜਾਂਦੀ ਹੁੰਦੀ ਸੀ। ਤੁਹਾਨੂੰ ਕੀ ਲੱਗਦਾ ਕਿ ਇਸ ਟਾਈਮ ਜਿਹੜੀ ਅਕਾਲ ਤਖਤ ਦੇ ਜਥੇਦਾਰ ਦੀ ਆਵਾਜ਼, ਉਹ ਕੀ ਗੱਲ ਲੋਕਾਂ ਨੂੰ ਭਾ ਨਹੀਂ ਰਹੀ, ਲੋਕਾਂ ਨੂੰ ਸੁਣ ਨਹੀਂ ਰਹੀ, ਕਿ ਜਾਂ ਕੋਈ ਹੋਰ ਗੱਲਬਾਤ ਹੈ ਜਿਹੜੀ ਅਕਾਲ ਤਖਤ ਦੀ ਆਵਾਜ਼ ਹੈ ਜਾਂ ਅਕਾਲ ਤਖਤ ਤੋਂ ਆਵਾਜ਼ ਆ ਹੀ ਨਹੀਂ ਰਹੀ?
ਵੇਖੋ ਜੀ, ਮੈਂ ਤੇ ਸਮਝਦੀ ਵੀ ਜਥੇਦਾਰਾਂ ਨੂੰ ਕੋਈ ਦਬਾਅ ਵਾ, ਅਕਾਲ ਤਖਤ ਦੇ ਜਥੇਦਾਰ ਵੀ ਕਿਸੇ ਦਬਾਅ ਵਿੱਚ ਵਾ, ਕਿਉਂਕਿ ਜੇ ਉਹ ਦਬਾਅ ਵਿੱਚ ਨਾ ਹੋਣ, ਜਥੇਦਾਰ ਦੇ ਕੋਲ ਜਿੰਨਾ ਹੁੰਦੀ, ਮਤਲਬ ਕਿ ਜਿੰਨੀ ਉਹਦੇ ਕੋਲ ਹੈਗਾ ਵਾ ਵੀ ਜਿੱਦਾਂ ਸਿਰਮੌਰ ਸਿੱਖਾਂ ਦੀ ਕਮੇਟੀ, ਜਥੇਦਾਰ ਦਾ ਹੁਕਮ ਦਿੱਲੀ ਤੱਕ ਆਵਾਜ਼ ਜਾਣੀ ਚਾਹੀਦੀ। ਅੱਜ ਡੀਸੀ ਨੂੰ ਵੀ ਮਿਲਣਾ ਹੋਏ ਨਾ ਜਥੇਦਾਰ ਨੂੰ, ਤੇ ਉਹ ਵੀ ਡੀਸੀ ਜਥੇਦਾਰ ਨੂੰ ਟਾਈਮ ਲੈਣਾ ਪੈਂਦਾ।
ਜੀ
ਤੇ ਜਥੇਦਾਰ ਦੇ ਹੁਕਮ ਨਾਲ ਤੇ ਏਦਾਂ ਹੋਣਾ ਨਹੀਂ ਚਾਹੀਦਾ ਕਿ ਜਥੇਦਾਰਾਂ ਨੂੰ ਵੀ ਮੈਂ ਸਮਝਦੀ ਅਕਾਲ ਤਖਤ ਦੇ ਸਾਡੇ ਜਿਹੜੇ ਜਥੇਦਾਰ ਵਾ, ਉਹਨਾਂ ਨੂੰ ਵੀ ਕੋਈ ਦਬਾਅ ਵਾ, ਉਹਨਾਂ ਦੇ ਵੀ ਕੋਈ ਦਮ ਨਹੀਂ ਹੈਗਾ ਵੀ ਅਸੀਂ ਕੋਈ ਸਿੱਖ ਕੌਮ ਲਈ ਕੋਈ ਫੈਸਲਾ ਲੈ ਸਕੀਏ।
ਜੀ ਜੀ ਜੀ। ਤੁਹਾਨੂੰ ਕੀ ਲੱਗਦਾ ਕਿ ਜੇ ਭਾਈ ਸਾਹਿਬ ਬਾਹਰ ਆ ਜਾਂਦੇ ਨੇ, ਮੰਨ ਲਓ ਵਾਹਿਗੁਰੂ ਕਿਰਪਾ ਕਰੇ, ਜੇ ਭਾਈ ਸਾਹਿਬ ਬਾਹਰ ਆ ਜਾਂਦੇ ਨੇ, ਐਮਪੀ ਜਿੱਤ ਚੁੱਕੇ ਨੇ, ਉਹ ਸੰਸਦ ਦੇ ਵਿੱਚ ਜਦੋਂ ਜਾ ਕੇ ਬੋਲਣਗੇ, ਲੋਕਾਂ ਦੀ ਆਵਾਜ਼ ਰੱਖਣਗੇ, ਤਾਂ ਤੁਹਾਨੂੰ ਕੀ ਲੱਗਦਾ ਕਿ ਬਾਹਰ ਆਉਣ ਤੋਂ ਬਾਅਦ ਕੀ ਉਹ ਆਪਣੀ ਕੋਈ ਨਵੀਂ ਪਾਰਟੀ ਬਣਾਉਣਗੇ ਜਿਹਦੇ ਤਹਿਤ ਉਹ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਲੜਨ? ਕੋਈ ਇਦਾਂ ਦਾ ਉਹਨਾਂ ਨੇ ਤੁਹਾਨੂੰ ਸੁਝਾਅ ਦਿੱਤਾ ਹੋਏ ਜਾਂ ਉਹਨਾਂ ਦੇ ਮਨ ਵਿੱਚ ਇਦਾਂ ਦਾ ਕੋਈ ਵਿਚਾਰ ਹੋਏ? ਕਿਉਂਕਿ ਜਿੱਦਾਂ ਆਪਾਂ ਦੇਖ ਰਹੇ ਹਾਂ ਕਿ ਅਕਾਲੀ ਦਲ ਪਾਰਟੀ ਆਪਣੀ ਖੇਤਰੀ ਪਾਰਟੀ ਹੈ, ਹੋਰ ਪਾਰਟੀਆਂ ਵੀ ਪੰਜਾਬ ਵਿੱਚ ਜਿਹੜਾ ਆਪੋ ਆਪਣਾ ਰਾਜ ਕਰ ਰਹੀਆਂ ਨੇ, ਸਿਮਰਨਜੀਤ ਸਿੰਘ ਮਾਨ ਸਾਹਿਬ ਵੀ ਨੇ, ਆਮ ਆਦਮੀ ਪਾਰਟੀ ਵੀ ਹੈ, ਅਕਾਲੀ ਦਲ, ਕਾਂਗਰਸ, ਬੀਜੇਪੀ ਵਾਲੇ ਸਾਰੇ ਆਪੋ ਆਪਣਾ ਜ਼ੋਰ ਲਾਉਂਦੇ ਨੇ। ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਵਿੱਚ ਕੋਈ ਨਵਾਂ ਅਧਿਆਇ ਸ਼ੁਰੂ ਹੋਏਗਾ, ਕੋਈ ਨਵੀਂ ਪਾਰਟੀ ਬਣੇਗੀ ਅੰਮ੍ਰਿਤਪਾਲ ਸਿੰਘ ਜੀ ਵੱਲੋਂ?
ਵੇਖੋ, ਸਾਡੀ ਇਸ ਵਿਸ਼ੇ ਤੇ ਭਾਈ ਸਾਹਿਬ ਨਾਲ ਕੋਈ ਗੱਲ ਨਹੀਂ ਹੋਈ। ਅਸੀਂ ਜਿੱਤਿਆਂ ਤੋਂ ਬਾਅਦ ਇੱਕ ਵਾਰੀ ਮਿਲੇ ਸੀ, ਉਦੋਂ ਥੋੜਾ ਟਾਈਮ ਮਿਲੇ, ਉਹਨਾਂ ਨੇ ਸੰਗਤਾਂ ਦਾ ਧੰਨਵਾਦ ਕੀਤਾ ਤੇ ਧੰਨਵਾਦ ਦੌਰੇ ਲਈ ਸਾਨੂੰ ਕਿਹਾ ਗਿਆ ਕਿ ਹਰ ਪਿੰਡ ਵਿੱਚ ਜਾ ਕੇ ਸੰਗਤ ਦਾ ਧੰਨਵਾਦ ਕਰੋ। ਇੱਦਾਂ ਦੀ ਕੋਈ ਸਾਡੀ ਵਿਚਾਰ ਨਹੀਂ ਹੋਈ। ਉਹ ਤੇ ਭਾਈ ਸਾਹਿਬ ਦੇ ਬਾਹਰ ਆਉਣ ਤੇ ਪਤਾ ਲੱਗੂਗਾ ਕਿ ਉਹਨਾਂ ਦਾ ਗਾੜੀ ਕੀ ਮਕਸਦ ਆ, ਕੀ ਉਹਨਾਂ ਦੀ ਵਿਚਾਰ ਆ। ਉਹ ਇਹ ਜਿਹੜਾ ਇਹ ਫੈਸਲਾ ਉਹ ਖੁਦ ਹੀ ਕਰਨਗੇ।
ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਸਾਨੂੰ ਲੋਕ ਸੰਗਤ ਨੇ ਕਿਹਾ ਕਿ ਤੁਸੀਂ ਇਲੈਕਸ਼ਨ ਲੜੋ, ਤੇ ਜੇ ਸੰਗਤ ਕਹਿੰਦੀ ਆ ਕਿ ਭਾਈ ਸਾਹਿਬ ਤੁਸੀਂ ਨਵੀਂ ਪਾਰਟੀ ਬਣਾਓ, ਕਿਉਂਕਿ ਪੰਜਾਬ ਦੇ ਵਿੱਚ ਹੋਰ ਕੋਈ ਖੇਤਰੀ ਪਾਰਟੀ ਜਿਹੜੀ ਆ ਉਹ ਹੈ ਨਹੀਂ ਹੁਣ ਕੋਈ ਜਿਹੜੀ ਆਪਣੇ ਪੂਰਨ ਬਹੁਮਤ ਤੇ ਆਪਣਾ ਰਾਜ ਕਰ ਸਕੇ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਜੇ ਸੰਗਤ ਕਹੇਗੀ ਤੇ ਫਿਰ ਸੰਗਤ ਦਾ ਕਹਿ ਸਿਰ ਮੱਥੇ ਹੋਵੇਗਾ?
ਵੇਖੋ ਜੀ, ਇਹ ਤੇ ਹੁਣ ਭਾਈ ਸਾਹਿਬ ਦੇ ਉੱਤੇ ਆ, ਡਿਪੈਂਡ ਕਰਦਾ ਕਿ ਜੇ ਉਹ ਸੰਗਤ ਦਾ ਜਿੱਦਾਂ ਸੰਗਤ ਹੁਕਮ ਕਰੂਗੀ, ਉਹ ਜੇ ਮੰਨਣਗੇ, ਜੋ ਵੀ ਸੰਗਤ ਕਹੂਗੀ ਉਹ ਬਾਹਰ ਆਉਣਗੇ ਤੇ ਜਿੱਦਾਂ ਦਾ ਸੰਗਤ ਹੁਕਮ ਕਰੂਗੀ ਉਦਾਂ ਦਾ ਉਹ ਮੰਨਣਗੇ। ਉਹ ਤੇ ਉਹਨਾਂ ਤੇ ਡਿਪੈਂਡ ਕਰਦਾ, ਭਾਈ ਸਾਹਿਬ ਤੇ ਹੀ ਹੈ।
ਕਿਉਂਕਿ ਨੌਜਵਾਨ ਜਿਹੜੇ ਨੇ, ਹਾਂਜੀ, ਨੌਜਵਾਨ ਜਿਹੜੇ ਨੇ ਉਹ ਬੜੀ ਉਤਾਵਲੇ ਨੇ ਕਿ ਪੰਜਾਬ ਵਿੱਚ ਇੱਕ ਤੇ ਭਾਈ ਸਰਬਜੀਤ ਸਿੰਘ ਖਾਲਸਾ ਜਿੱਤੇ ਨੇ ਤੇ ਇੱਕ ਭਾਈ ਅੰਮ੍ਰਿਤਪਾਲ ਸਿੰਘ ਜੀ ਵੱਡੀ ਲੀਡ ਨਾਲ ਜਿੱਤੇ ਨੇ।
ਇਹਦੇ 'ਚ ਅਸੀਂ ਤੇ ਅਜੇ ਕੋਈ ਫੈਸਲਾ ਨਹੀਂ।
ਕਈ ਤਾਂ ਇੱਥੋਂ ਤੱਕ ਕਹਿ ਰਹੇ ਨੇ ਕਿ ਜੇ ਭਾਈ ਸਾਹਿਬ ਬਾਹਰ ਆਉਂਦੇ ਨੇ ਤਾਂ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਮਿਲ ਕੇ ਜਿਹੜੀ ਇੱਕ ਨਵੀਂ ਪਾਰਟੀ ਬਣਾਉਣੀ ਚਾਹੀਦੀ ਹੈ, ਜਿਹੜੀ ਪੰਜਾਬ ਦੇ ਵਿੱਚ ਨਵੇਂ ਸਿਰੋਂ ਜਿਹੜਾ ਵਾ ਲੋਕਾਂ ਦੀਆਂ ਉਮੀਦਾਂ ਤੇ ਖਰੀਆਂ ਉਤਰੇ ਆਪਣੇ, ਕਿਉਂਕਿ ਇਲੈਕਸ਼ਨ ਇੱਕ ਇਦਾਂ ਦਾ ਕਹਿੰਦੇ ਰਸਤਾ ਹੈ, ਇਲੈਕਸ਼ਨ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਲੜਾਈ ਨਹੀਂ ਕਰਨੀ ਪੈਂਦੀ, ਕਿਸੇ ਤਰ੍ਹਾਂ ਦਾ ਕੁਝ ਕਰਨਾ ਨਹੀਂ ਪੈਂਦਾ, ਜੇ ਬੰਦਾ ਜਿੱਤ ਜਾਏ ਤਾਂ ਉਹਦੇ ਕੋਲ ਪਾਵਰ ਆ ਜਾਂਦੀ ਆ। ਤਾਂ ਤੁਹਾਨੂੰ ਕੀ ਲੱਗਦਾ ਕਿ ਜੇ ਲੋਕ ਕਹਿਣਗੇ, ਲੋਕ ਸਪੋਰਟ ਕਰਨਗੇ, ਤਾਂ ਭਾਈ ਸਾਹਿਬ ਵੱਲੋਂ ਕੋਈ ਇਦਾਂ ਦਾ ਬਿਆਨ ਆਵੇਗਾ ਨਵੀਂ ਪਾਰਟੀ ਬਣਾਉਣ ਲਈ?
ਵੇਖੋ, ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਇਹ ਉਹਨਾਂ ਦਾ ਫੈਸਲਾ ਵਾ, ਸੰਗਤਾਂ ਦਾ ਫੈਸਲਾ।
ਜੀ,
ਜਦੋਂ ਉਹ ਬਾਹਰ ਆਉਂਦੇ, ਜੋ ਵੀ ਸੰਗਤਾਂ ਕਹਿਣਗੀਆਂ ਉਹ ਉਹਨਾਂ ਸੰਗਤਾਂ ਦਾ ਹੁਕਮ ਮੰਨਣਗੇ। ਇਹ ਉਹਨਾਂ ਦੇ ਆਉਣ ਤੇ ਹੀ ਬਾਹਰ ਪਤਾ ਲੱਗਦਾ। ਇਹਦੀ ਜਗ੍ਹਾ ਅਸੀਂ ਕੋਈ ਇਹੋ ਜਿਹੀ ਨਹੀਂ ਦੇ ਸਕਦੇ ਖਬਰ ਕਿ ਉਹ ਆਹ ਕਰਨਗੇ ਚਾਹੇ ਆਹ ਕਰਨਗੇ। ਉਹਨਾਂ ਦੇ ਬਾਹਰ ਆਉਣ ਤੇ ਹੀ ਇਹ ਜੋ ਵੀ ਫੈਸਲਾ ਉਹਨਾਂ ਦਾ ਹੋਊਗਾ ਉਹੀ ਸਿਰ ਮੱਥੇ ਆਊਗਾ ਸਾਰੇ ਨੂੰ।
ਜੀ ਹਾਂਜੀ। ਇੱਕ ਸਵਾਲ ਹੋਰ ਹੈ ਬੀਜੀ, ਆਪਾਂ ਸਮਾਂ ਤੁਹਾਡਾ ਥੋੜਾ ਜ਼ਿਆਦਾ ਲੈ ਰਹੇ ਹਾਂ। ਇਹ ਸਵਾਲ ਇਹ ਹੈ ਕਿ ਜਿੱਥੇ ਭਾਈ ਅਮ੍ਰਿਤਪਾਲ ਸਿੰਘ ਜੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ, ਨਾਲ ਉਹਨਾਂ ਦੇ ਸਾਥੀ ਵੀ ਬੰਦ ਨੇ, ਤੇ ਉਹਨਾਂ ਦੇ ਸਾਥੀਆਂ ਦੇ ਵਿੱਚੋਂ ਇੱਕ ਸਾਥੀ ਨੇ ਕਲਸੀ ਸਾਹਿਬ, ਤੇ ਪਿਛਲੇ ਦਿਨੀ ਉਹ Social Media ਤੇ ਉਹਨਾਂ ਦੇ ਧਰਮ ਪਤਨੀ ਜੀ ਵੱਲੋਂ ਇੱਕ ਵੀਡੀਓ ਪਾਈ ਗਈ ਸੀ ਕਿ ਡੇਰਾ ਬਾਬਾ ਨਾਨਕ ਤੋਂ ਚੋਣ ਲੜਨਗੇ। ਤਾਂ ਤੁਹਾਨੂੰ ਕੀ ਲੱਗਦਾ ਕਿ ਜਿਸ ਤਰ੍ਹਾਂ ਅਮ੍ਰਿਤਪਾਲ ਸਿੰਘ ਜੀ ਜਿੱਤੇ ਨੇ, ਕਲਸੀ ਸਾਹਿਬ ਵੀ ਇੰਨੀ ਵੱਡੀ ਲੀਡ ਨਾਲ ਜਿੱਤਣਗੇ?
ਹਾਂਜੀ, ਵੇਖੋ, ਉਹ ਵਿਚਾਰ ਕਰਨਗੇ ਭਾਈ ਸਾਹਿਬ ਨਾਲ। ਜੇ ਦੁਬਾਰਾ ਜਦੋਂ ਵੀ ਇਹ ਚੋਣਾਂ ਦਾ ਐਲਾਨ ਹੁੰਦਾ ਵਾ, ਫਿਰ ਅਜੇ ਉਹਨਾਂ ਦਾ ਕੋਈ ਫੈਸਲਾ ਨਹੀਂ ਹੈ, ਇਕੱਠੇ ਹੋ ਕੇ ਉਹ ਸਲਾਹ ਕਰਨਗੇ, ਜਿੱਦਾਂ ਵੀ ਉਹ ਕਹਿਣਗੇ। ਫਿਰ ਵੇਖੋ, ਜੇ ਉਹ ਖੜਨਗੇ ਤਾਂ ਜ਼ਰੂਰ ਜਿੱਤਣਗੇ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਸੰਗਤ ਬਹੁਤ ਪਿਆਰ ਕਰਦੀ ਆ ਤੇ ਜੇ ਉਹ ਖੜਨਗੇ ਤੇ ਜ਼ਰੂਰ ਜਿੱਤਣਗੇ। ਅਜੇ ਕੋਈ ਉਹਨਾਂ ਦਾ ਫਾਈਨਲ ਫੈਸਲਾ ਨਹੀਂ ਹੈਗਾ, ਜੋ ਵੀ ਉਹਨਾਂ ਦਾ ਫੈਸਲਾ ਹੋਊਗਾ ਉਹ ਫਿਰ ਦੱਸਿਆ ਜਾਊਗਾ।
ਭਾਈ ਸਾਹਿਬ ਦੇ ਨਾਲ ਇੱਕ ਬੰਦਾ ਬੜਾ ਜਿਹੜਾ ਬੰਦ ਹੈ, ਉਹਨੂੰ ਮੰਤਰੀ ਬਾਜੇਕੇ ਵੀ ਕਹਿੰਦੇ ਨੇ। ਬਾਜੇਕੇ ਦਾ ਜਿਹੜਾ ਬੇਟਾ ਹੈ ਉਹ ਵੀ ਕਈ ਵਾਰ ਵੀਡੀਓ ਪਾਉਂਦਾ ਹੈ ਕਿ ਮੇਰਾ ਮੇਰੇ ਪਿਓ ਨੂੰ ਮਿਲਣ ਨੂੰ ਬੜਾ ਜੀ ਕਰਦਾ ਹੈ। ਤੇ ਮੰਤਰੀ ਬਾਜੇਕੇ ਦਾ ਜਿਹੜਾ ਵਾ ਉਹ ਕੀ ਕਸੂਰ ਹੈ ਕਿ ਇਹੋ ਜਿਹੇ ਬੰਦੇ ਜਿਹੜੇ ਨੇ ਉਹ ਵੀ ਅਮ੍ਰਿਤਪਾਲ ਸਿੰਘ ਜੀ ਦੇ ਨਾਲ ਬੰਦ ਨੇ, ਅਮ੍ਰਿਤਪਾਲ ਸਿੰਘ ਜੀ ਦੇ ਨਾਲ ਹੋਰ ਵੀ ਕਈ ਇਦਾਂ ਦੇ ਬੰਦੇ ਬੰਦ ਨੇ। ਤੁਹਾਨੂੰ ਕੀ ਲੱਗਦਾ ਇਹਨਾਂ ਨੇ ਕਿੱਡਾ ਕੁ ਵੱਡਾ ਜੁਰਮ ਕੀਤਾ ਹੈ ਕਿ ਜਿਹੜੇ ਸਾਰੇ NSA ਲਾ ਕੇ ਅੰਦਰ ਬੰਦ ਕਰ ਦਿੱਤੇ ਗਏ ਨੇ?
ਦੇਖੋ, ਬਾਜੇਕੇ ਵਾਲੇ ਦਾ ਤਾਂ ਕੋਈ ਕਸੂਰ ਹੀ ਨਹੀਂ ਹੈ। ਉਹਦਾ ਇਹ ਕਸੂਰ ਹੀ ਆ ਵੀ ਉਹਨੇ ਭਾਈ ਸਾਹਿਬ ਦੇ ਨਾਲ ਅੰਮ੍ਰਿਤ ਛਕਿਆ ਸੀ। ਬਾਕੀ ਉਹਦਾ ਤਾਂ ਕੋਈ ਜਥੇਬੰਦੀ ਨਾਲ ਵੀ ਕੋਈ ਲਿੰਕ ਨਹੀਂ ਹੈਗਾ ਉਹਦਾ ਵਿਚਾਰੇ ਦਾ। ਉਹਨੂੰ ਤੇ ਉਵੇਂ ਹੀ ਫੜ ਲਿਆ, ਧੱਕਾ ਕੀਤਾ ਉਹਦੇ ਨਾਲ ਬਹੁਤ ਜ਼ਿਆਦਾ, ਕਿਉਂਕਿ ਬਾਕੀ ਤੇ ਚਲੋ ਜਥੇਬੰਦੀ ਦੇ ਬੰਦੇ ਸੀ, ਮੈਂਬਰ ਸੀ ਜਿਹੜੇ ਉੱਥੇ ਡਿਬਰੂਗੜ੍ਹ, ਉਹਦਾ ਤਾਂ ਕੋਈ ਲਿੰਕ ਨਹੀਂ ਸੀ। ਉਹਨੂੰ ਤੇ ਉਹਨੇ ਨਜਾਇਜ਼ ਹੀ ਫੜ ਕੇ ਇਹਨਾਂ ਨੇ ਡਿਬਰੂਗੜ੍ਹ ਭੇਜ ਦਿੱਤਾ। ਪਤਾ ਨਹੀਂ ਇਹਦਾ ਕੀ ਕਾਰਨ ਸੀ, ਅੰਮ੍ਰਿਤ ਛਕਿਆ ਵਾ, ਪਤਾ ਨਹੀਂ ਉਹਦਾ ਕੀ ਕਾਰਨ ਸੀ। ਇੱਕ ਦੋ ਵਾਰੀ ਇੱਥੇ ਮਿਲਣ ਵੀ ਆਇਆ, ਕੋਈ ਜ਼ਿਆਦਾ ਵੀ ਨਹੀਂ ਆਇਆ।
ਜੀ।
ਉਹਨੂੰ ਤੇ ਪਤਾ ਨਹੀਂ ਉਹਦੇ ਤੇ ਕਿਉਂ ਲਾ ਦਿੱਤੀ NSA, ਉਹਦੀ ਤੇ ਸਾਨੂੰ ਵੀ ਸਮਝ ਨਹੀਂ ਆਈ ਕਿ ਕਾਹਦਾ ਕਰਕੇ ਉਹਦੇ ਤੇ ਲਾ ਦਿੱਤੀ।
ਵੀ ਜੀ ਤੁਸੀਂ ਇੱਥੇ ਬੈਠੇ ਇੱਥੇ ਬਾਹਰਲੇ ਦੇਸ਼ਾਂ ਵਾਲਿਆਂ ਨੂੰ, USA, ਅਸੀਂ ਕੈਨੇਡਾ ਤੋਂ ਤੁਹਾਡੇ ਨਾਲ ਗੱਲ ਕਰ ਰਹੇ ਹਾਂ, ਹੋਰ ਜਿੰਨੇ ਵੀ ਯੂਰਪ ਦੇ ਦੇਸ਼ ਨੇ, ਕਿਉਂਕਿ ਭਾਈ ਸਾਹਿਬ ਤੇ ਹੋਰ ਪੰਜਾਬ ਦੀਆਂ ਗੱਲਾਂ ਬਾਰੇ ਇੱਥੋਂ ਦੇ ਲੋਕ ਬਹੁਤ ਧਿਆਨ ਦਿੰਦੇ ਨੇ, ਕਿਉਂਕਿ ਸਾਰੇ ਪੰਜਾਬ ਤੋਂ ਆਏ ਨੇ ਤੇ ਜੋ ਵੀ ਇੱਥੇ ਘਟਨਾ ਬੀਤਦੀ ਹੈ ਇੱਥੇ ਦਾ ਲੋਕਾਂ ਦਾ ਧਿਆਨ ਹਮੇਸ਼ਾ ਰਹਿੰਦਾ ਹੈ ਕਿ ਪੰਜਾਬ 'ਚ ਕੀ ਵਾਪਰ ਰਿਹਾ। ਤੁਸੀਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਵੇਖੋ, ਅਸੀਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਬਹੁਤ ਹੀ ਸਾਡਾ ਸਾਥ ਦਿੱਤਾ। ਪਹਿਲੇ ਤੋਂ ਹੀ ਜਦੋਂ ਤੋਂ ਭਾਈ ਸਾਹਿਬ ਇੱਥੇ ਆਏ, ਉਹਨਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ ਤੇ ਸਾਰੀਆਂ ਸੰਗਤਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਉਹਨਾਂ ਨੂੰ ਵਧੀਆ ਕਾਰੋਬਾਰ ਬਖਸ਼ੇ ਤੇ ਚੜ੍ਹਦੀ ਕਲਾ 'ਚ ਬਖਸ਼ੇ। ਸਾਰੀਆਂ ਸੰਗਤਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਤੇ ਏਦਾਂ ਹੀ ਉਹ ਪੰਥ ਨੂੰ ਪਿਆਰ ਕਰਦੀਆਂ ਰਹਿਣ, ਕਿਉਂਕਿ ਜਿਹੜੇ ਇੱਥੋਂ ਪੰਜਾਬ ਦੇ ਗਏ ਆ ਉਹਨਾਂ ਨੂੰ ਪੰਜਾਬ ਦੀ ਖਿੱਚ ਆ, ਤੇ ਉਹ ਏਦਾਂ ਹੀ ਪੰਜਾਬ ਤੇ ਪੰਥ ਨੂੰ ਪਿਆਰ ਕਰਨ।
ਸੋ ਬੀਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਸਾਡੇ ਚੈਨਲ ਦੇ ਨਾਲ ਜੁੜਨ ਦੇ ਲਈ। ਤੁਸੀਂ ਜਿਹੜਾ ਆਪਣਾ ਕੀਮਤੀ ਸਮਾਂ ਦਿੱਤਾ ਔਰ ਜਿਹਦੀ ਵੀ ਗੱਲਬਾਤ, ਜਿੰਨੇ ਵੀ ਸਵਾਲ ਅਸੀਂ ਕੀਤੇ, ਉਹਨਾਂ ਦਾ ਬੜੀ ਵਧੀਆ ਢੰਗ ਨਾਲ ਜਿਹੜਾ ਜਵਾਬ ਦਿੱਤਾ। ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਭਾਈ ਸਾਹਿਬ ਛੇਤੀ ਬਾਹਰ ਆਉਣਗੇ, ਉਹਨਾਂ ਦੇ ਨਾਲ ਜਿਹੜੇ ਸਾਥੀ ਨੇ ਉਹ ਵੀ ਬਾਹਰ ਆਉਣਗੇ ਤੇ ਜਿਹੜੀ ਪੰਥ ਦੀ ਚੜ੍ਹਦੀ ਕਲਾ ਵਾਸਤੇ ਉਹਨਾਂ ਨੇ ਆਪਣਾ ਪ੍ਰਚਾਰ ਆਰੰਭਿਆ ਸੀ, ਉਹਦੇ ਵਿੱਚ ਉਹ ਫਿਰ ਲੱਗ ਕੇ ਸਹੀ ਤਰੀਕੇ ਦੇ ਨਾਲ ਜਿਹੜਾ ਨਸ਼ਾ, ਜਿਹੜਾ ਮੈਂ ਵੇਖਿਆ ਕਿ ਕਈ ਮਾਵਾਂ ਰੋਂਦੀਆਂ ਹੋਈਆਂ ਵੀ ਮੈਂ ਉਹਨਾਂ ਵੇਖੀਆਂ ਨੇ ਕਿ ਕਹਿੰਦੀਆਂ ਨੇ ਕਿ ਅੰਮ੍ਰਿਤਪਾਲ ਨੇ ਸਾਡੇ ਪੁੱਤ ਬਚਾ ਲਏ। ਤੇ ਇਹ ਤਾਂ ਚਲੋ ਸਮਾਂ ਦੱਸੇਗਾ, ਅਸੀਂ ਵੀ ਕੁਝ ਨਹੀਂ ਕਹਿ ਸਕਦੇ, ਤੁਸੀਂ ਵੀ ਕੁਝ ਨਹੀਂ ਕਹਿ ਸਕਦੇ, ਪਰ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਕੋਈ ਵੀ ਜਿਹੜਾ ਪੰਜਾਬ ਦੇ ਹਿੱਤ ਬਾਰੇ ਸੋਚਦਾ ਆ, ਭਾਵੇਂ ਉਹ ਸਰਕਾਰਾਂ ਵਿੱਚੋਂ ਕੋਈ ਬੰਦਾ ਸੋਚਦਾ ਹੈ, ਭਾਵੇਂ ਜਿਹੜਾ ਵੀ ਸੋਚਦਾ ਆ, ਜਿਹੜਾ ਪੰਜਾਬ ਦੇ ਲਈ, ਜਿਹੜਾ ਆਪਣੇ ਘਰ ਲਈ ਸੋਚਦਾ ਵਾ, ਵਾਹਿਗੁਰੂ ਉਹਨੂੰ ਹਮੇਸ਼ਾ ਤਰੱਕੀਆਂ ਬਖਸ਼ੇ, ਉਹਨੂੰ ਚੜ੍ਹਦੀ ਕਲਾ ਬਖਸ਼ੇ। ਤਾਂ ਤੁਹਾਡਾ ਸਮਾਂ ਦੇਣ ਦੇ ਲਈ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਬਹੁਤ ਬਹੁਤ ਆਪ ਜੀ ਦਾ ਸ਼ੁਕਰਾਨਾ ਹੈ। ਵਾਹਿਗੁਰੂ ਆਪ ਜੀ ਨੂੰ ਵੀ ਚੜ੍ਹਦੀ ਕਲਾ ਬਖਸ਼ੇ ਜੀ। ਇੱਥੇ ਹੀ ਸਾਡੀ ਸਮਾਪਤੀ ਹੈ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।